ਕਰਨ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅਸਰਾਣਾ ਚੱਕੀ।
ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ
ਦੀਦੀ ਸਰਾਣਾ ਲੋਟ ਕਰੀ।
ਕਿੱਥੇ ਨੂੰ?
ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ
ਹੂੰ।
ਜਿਵੇਂ ਪਹਿਲਾਂ ਅੱਖਾਂ ਦੇਖੀ ਮੈਂ
ਆਪਣੀ ਜ਼ਿੰਦਗੀ ਦੇ ਵਿੱਚ ਆਨੰਦ।
ਆਨੰਦ।
ਸੋ ਅੱਜ ਮੇਰੀ ਸਿੰਘਣੀ ਦਾ ਜੀ ਹੈਗਾ ਹੈਪੀ ਵਾਲਾ ਬਰਥਡੇ।
ਹੈਪੀ ਵਾਲਾ ਬਰਥਡੇ।
ਵਾਹਿਗੁਰੂ ਭਾਈ ਉਹਨੂੰ ਚੜ੍ਹਦੀ ਕਲਾ ਚ ਰੱਖੇ।
ਹਟ ਜਾ। ਨਹੀਂ ਰੁਕ।
ਤੁਸੀਂ ਵੀ ਸਾਰੇ ਵਿਸ਼ ਕਰਦੇ ਹੋ ਜੀ ਉਹਨੂੰ, ਅਰਦਾਸਾਂ ਬੇਨਤੀਆਂ ਤੁਹਾਡੇ ਵਾਸਤੇ ਅਸੀਂ ਕਰਦੇ ਹਾਂ, ਤੁਸੀਂ ਸਾਡੇ ਵਾਸਤੇ ਕਰਦਿਆ ਕਰੋ।
ਗੋਲ ਪਾਨਾ ਮਿਲਣਾ ਮਾਸੀ, ਗੋਲ ਪਾਨਾ ਮਿਲਣਾ।
ਤੇ ਅੱਜ ਸਵੇਰ ਦੀਆਂ ਪਲੈਨਿੰਗਾਂ ਚੱਲਦੀਆਂ ਜੀ।
ਪਿੱਛੇ ਮੈਂ ਜੱਫੀ ਮਾਰਨੀ।
ਵੈਸੇ ਇੱਕ ਗੱਲ ਹੈਗੀ ਜੀ ਵੀ ਕੇਕ ਕੱਟਣ ਵਾਲਾ ਤਾਂ ਸਾਡਾ ਅੱਜ ਪ੍ਰੋਗਰਾਮ ਜਿਹੜਾ ਉਹ ਕੈਂਸਲ ਜਿਹਾ ਹੀ ਬਣਿਆ ਹੋਇਆ, ਕਿਉਂ ਸਾਡਾ ਜਸਵੀਰ ਬਾਈ ਜੀ ਦਾ ਨਾ ਜਿਹੜਾ ਸਿਲਸਿਲਾ ਚੱਲ ਰਿਹਾ ਉਹਦੇ ਕਰਕੇ ਵੀ ਚਲੋ ਕੋਈ ਚੱਕਰ ਨਹੀਂ, ਵਾਹਿਗੁਰੂ ਉਹ ਵੀ ਕਰੂਗਾ ਲੋਟ।
ਨਹੀਂ। ਮਾਰਾ।
ਸੱਤ ਤਰੀਕ ਹੈ, ਸੱਤ ਤਰੀਕ ਤੱਕ ਦੇਖੋ ਕਿਆ ਬਣਦਾ ਕਿਆ ਨਹੀਂ ਬਣਦਾ।
ਉਦੋਂ ਆਉਂਗੇ ਜਦੋਂ ਵੀ ਹੂੰ।
ਤੇ ਸਾਰਾ ਹੀ ਪਰਿਵਾਰ ਬੈਠਾ ਜੀ ਏਸੀ ਰੂਮ 'ਚ। ਸਵੇਰੇ ਸਾਜਰੀ ਬਾਈ ਨੇ ਕਰਨ ਔਰ ਰੀਤ ਨੂੰ ਨਲਾਉਣ ਦੇ ਚੱਕਰਾਂ 'ਚ ਸਾਜਰੀ ਰੀਤ ਨੂੰ ਬਾਈ ਨੇ ਕਹਿਤਾ ਵੀ ਆਪਾਂ ਨੇ ਜਾਣਾ ਰੋਪੜ, ਰੋਪੜ ਜਾਣਾ ਵੀ ਮੰਮੀ ਦਾ ਤੇਰੀ ਦਾ ਬਰਥਡੇ ਆ, ਵੀ ਸਮਾਨ ਲੈ ਕੇ ਆਉਣਾ।
ਜਾ। ਸੋਹਣਾ
ਰੀਤ ਨੇ ਜੀ ਰੋ ਰੋ ਕੇ ਬੁਰਾ ਹਾਲ
ਮੈਂ ਜੱਫੀ ਨੀ ਮਾਰ।
ਮਾਰ ਲੈ।
ਕਰਤਾ ਅੱਜ ਸਕੂਲੋਂ ਜਾਣ ਤੋਂ ਪਹਿਲਾਂ। ਫਿਰ ਇਹਨੂੰ ਪਤਿਆ ਸਤਿਆ ਕੇ ਮਤਲਬ ਬਹੁਤ ਔਖਾ ਲੁੱਟ ਕਰਿਆ। ਇਹਨੂੰ ਝੂਠ ਬੋਲਿਆ ਗਿਆ ਵੀ ਤੇਰੀ ਮੈਮ ਦਾ ਅੱਜ ਬਰਥਡੇ ਆ, ਉਹਨੂੰ ਬਰਥਡੇ ਵਿਸ਼ ਕਰੀ ਜਾ ਕੇ ਤੈਨੂੰ ਟੌਫੀਆਂ ਮਿਲੂਗੀਆਂ,
ਮਾਰਨ ਬੁਲਾਉਣ ਮੈਂ ਫੇਰ ਚੁੱਪ ਲਾ
ਸੱਚਿਆ ਪਏ।
ਜੇ ਕਰੂੰਗੇ ਉਹ ਕਰੂੰਗੇ, ਜਿਹੜੀ ਪਤਿਆ ਕੇ ਇਹਨੂੰ ਲਿਆਏ।
ਉਹ ਜੱਫੀ ਮਾਰਨਾ ਇੱਦਾਂ।
ਕਿਆ ਚੱਲਦਾ ਇਹ ਟਾਟਾ ਟਾਈਟੈਨਿਕ ਵਾਲੇ ਪੋਚ ਚੱਲਦਾ।
ਆਈ ਮੇਰਾ ਪੈਰ ਤੋੜ ਤੇ, ਮੇਰਾ ਪੈਰ ਤੋੜ ਤੇ, ਮੇਰੀ ਲੱਤਾਂ ਤੋੜਦੀ ਆ।
ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ ਤੁਸੀਂ ਦੋਹਾਂ ਨੇ ਬਈ।
ਬੁਲਾ ਦੇ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੀਤ ਅੱਜ ਸਵੇਰੇ ਬਹੁਤ ਤੋਰੀ ਔਖੀ ਸਕੂਲ ਨੂੰ ਅਸੀਂ।
ਇੱਧਰ ਵੀ ਭਾਬੀ ਤੂੰ ਵੀ ਬੁਲਾ ਦੇ।
ਮਾਸੀ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਰੀਤ ਚੱਲ ਬੁਲਾ ਸਤਿ ਸ੍ਰੀ ਅਕਾਲ।
ਰੁਕੋ।
ਚੁੱਪ।
ਕਿਆ
ਇੱਧਰ ਦੇਖੋ, ਇੱਧਰ ਦੇਖੋ।
ਐ ਚੁੱਪ।
ਪਹਿਲਾਂ ਸਤਿ ਸ੍ਰੀ ਅਕਾਲ ਤਾਂ ਬੁਲਾ ਦਿੰਦੇ।
ਏ ਖੜ ਜਾ, ਖੜ ਜਾ, ਚੁੱਪ।
ਬੁਲਾ ਸਤਿ ਸ਼੍ਰੀ ਅਕਾਲ।
ਦੇਖਿਓ, ਜਦ ਜੰਪ ਮਾਰੋਗੇ ਜਦ ਸਤਿ ਸ੍ਰੀ ਅਕਾਲ ਬੁਲਾ ਦੀ।
ਹੂੰ
ਬੁਲਾ ਸਤਿ ਸ਼੍ਰੀ ਅਕਾਲ।
ਮਾਰਾ।
ਮਾਰ ਪੈਰ ਤੋੜਨੇ ਨੇ ਮੇਰੇ ਤਾਂ।
ਕਹਿੰਦੇ ਸਤਿ ਕਹਿੰਦੇ ਸਤਿ ਸ੍ਰੀ ਅਕਾਲ ਜਦ ਕਹਿੰਦੇ ਸਤਿ ਸ੍ਰੀ ਅਕਾਲ।
ਇਕਤਾਲੀ ਜ਼ੀਰੋ ਜ਼ੀਰੋ ਨੌ।
ਚਾਰ ਪਾ ਉੱਥੇ ਕਰ।
ਪਤਾ ਨਹੀਂ ਹੁਣ ਕੌਣ ਆਉਣਾ।
ਡੀ ਡੀ
ਚੱਲ ਹੁਣ ਪੁੱਤ।
ਹਾਂ ਡੀ ਹਾਂ।
One, two, three, four, five, six, seven.
doctor ਉਹਦਾ laboratory ਵਾਲੇ ਦਾ।
ਕਰਨਾ ਕਰਨੀ ਗੱਲ।
ਚੁ- ਦੀਦੀ, ਜਦ ਸਤਿ ਸ੍ਰੀ ਅਕਾਲ ਕਹਿ, ਸਤਿ ਸ੍ਰੀ
ਏ ਓ ਬੱਲੇ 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 ਬੱਲੇ।
ਸਤਿ ਸ੍ਰੀ ਅਕਾਲ ਕਹਦੇ ਚੁੱਪ।
ਵਾਹਿਗੁਰੂ ਜੀ
ਹਾਂ,
ਮੇਰੇ ਵੱਲੋਂ ਕਹਿ ਲਓ।
ਵਾਹਿਗੁਰੂ ਜੀ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਰਜਾਈ ਆ, ਡੈਡੀ ਘਰੇ ਆ, ਭਰਜਾਈ ਦਾ ਟੈਸਟ ਕਰਨਾ
ਮੈਂ ਮੈਂ
ਮੈਨੂੰ ਫਰੂਟੀ ਲੈ ਕੇ ਆਓ, ਮੈਂਗੋ ਵਾਲੀ।
ਮੇਰੀ ਦੇ।
ਮੈਂਗੋ ਵਾਲੀ ਫਰੂਟੀ ਲੈ ਕੇ ਆਈਏ? ਅੱਛਾ ਜੀ, ਚੱਲ ਇਹ ਲਿਆ ਕੇ ਦਊਂਗਾ ਜੀ ਤੁਹਾਨੂੰ। ਬੋਲੋ ਜੀ ਇੱਧਰ।
ਹਾਂ ਹਾਂ, ਦੱਸਿਆ ਹੋਇਆ, ਦੱਸਿਆ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ ਤੇ ਸਾਡੀ ਸੰਦੀਪ ਨੂੰ ਜਨਮ ਦਿਨ ਦੀਆਂ ਮੁਬਾਰਕਾਂ।
ਖੁਸ਼ ਰਹੇ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ।
ਪਲੀਜ਼ ਪਾਪਾ, ਚੱਪਲ ਮਾਰੂੰਗਾ।
ਦੇਖੋ ਜੀ, ਮਿੱਠੇ ਮੁੱਠੇ ਵਾਲਾ ਕੰਮ ਸਾਡਾ ਬੰਦ ਹੈ। ਮਤਲਬ ਕਹਿਣ ਦਾ ਭਾਵ ਤਿੰਨ ਚਾਰ ਡੱਬੇ ਫਰਿੱਜ ਵਿੱਚ ਪਏ ਆ ਮਠਿਆਈ ਵਾਲੇ, ਜੇ ਖਾਣੇ ਆ ਖਾ ਸਕਦੇ ਆ, ਕੋਈ ਉਹ ਨਹੀਂ।
ਮਠਿਆਈ ਵਾਲੇ। ਹਾਂ ਹਾਂ
ਪਰ ਜਾਣੀ ਉੱਕਣਾ ਵੀ ਜਿਹੜਾ ਥੋੜ੍ਹਾ ਜਿਹਾ ਕੇਕ ਕੱਟਣੇ ਵਾਲਾ ਜਸਵੀਰ ਕਰਕੇ ਥੋੜ੍ਹਾ ਜਿਹਾ ਕੈਂਸਲ ਕਰਤਾ, ਹੋਰ ਗੱਲ ਕੁਝ ਨਹੀਂ ਹੈਗੀ। ਤੇ ਬਾਕੀ ਮੈਂ ਉਹਨਾਂ ਨੂੰ ਇਹ ਜ਼ਰੂਰ ਕਹੀ, ਮੈਂ ਹਾਂ ਵੀ ਕੋਈ ਸ਼ਾਮ ਨੂੰ ਭਾਈ ਤੁਸੀਂ ਸਬਜ਼ੀ ਸੁਬਜ਼ੀ ਵਧੀਆ ਬਣਾ ਲਓ, ਵੀ ਵਿੱਕੀ ਨੂੰ ਨਾਲ ਲਿਜਾ ਕੇ ਰੋਪੜ ਦੇ ਸਮਾਨ ਲਿਆਓ ਜਿਹੜਾ ਲੈ ਕੇ ਆਉਣਾ ਤੁਸੀਂ, ਕੋਈ ਪਨੀਰ ਪਨੂਰ ਬਣਾ ਲਓ, ਕੋਈ ਵਧੀਆ ਪਕਵਾਨ ਬਣਾ ਲਓ, ਖਾ ਲਓ।
ਚੱਲ ਕਰ।
ਹੈਂ, ਹੁਣ ਪਤਾ ਨਹੀਂ ਕਿਆ ਇਹਨਾਂ ਦੀ ਸਲਾਹ ਬਣੀ ਜਾਂਦੀ ਹੈ, ਦੇਖੀ ਮੇਰੇ ਵੱਲ ਨੂੰ ਜਾਂਦੇ, ਮੇਰੇ ਤੇ ਪੈਸੇ ਲੈ ਲਓ ਜਿਹੜੇ ਲੈਣੇ ਆ ਭਾਈ। ਕਿਆ ਹਾਲ ਲੱਗ ਗਏ ਹੈਂ
ਮੈंने ਤਾਂ ਨਹੀਂ ਵੀ ਚੱਲ।
ਕੈਸ਼ੀਅਰ ਨੂੰ ਕਹੋ
ਹੈਂ
ਇੱਕ ਮਿੰਟ ਮੈਂ ਆਈ।
ਵੀ ਭਾਈ ਹੌਲੀ ਹੌਲੀ ਜੇਬ ਨੂੰ ਹੱਥ ਮਾਰ।
ਜੀ
ਹੈ ਵੀ ਕੈਸ਼ੀਅਰ ਨੂੰ ਕਹੋ ਵੀ ਭਾਈ ਹੌਲੀ ਹੌਲੀ ਜੇਬ ਕੋਲ ਨੂੰ ਚੱਲ, ਵੀ ਰੋਪੜ ਜਾਈਏ, ਕੁਛ ਲੈ ਆਈਏ।
ਹੈਂ
ਚੁੱਕਾ
ਹਾਂ,
ਹੈ ਨੀ?
ਹਾਂ ਕਿਆ
ਚੁੱਕਾ ਤਾਂ ਹੋਗੀ ਮੇਰੀ, ਮੈਂ ਚੁੱਕਾ ਤੂੰ ਨਹੀਂ ਤੋਂਗੀ।
ਹਾਂ,
ਹਾਂ, ਮੈਂ ਚੁੱਕਾ ਤਾਂ ਹੋਗੀ, ਤੂੰ ਉੱਥੇ ਬੈਠ ਜਾ।
ਲੈ
ਤੂੰ ਉੱਥੇ ਬੈਠ ਜਾ,
ਚੁੱਕਾ ਤਾਂ ਹੋਗੀ ਮੇਰੀ, ਉੱਥੇ ਬੈਠ ਜਾ।
ਲੈ,
ਕੇਕ ਨਾਲ ਫੇਰ ਲਿਬੜ ਗਈ ਮੈਨੂੰ ਲੱਗਦਾ ਨਾ, ਇਹ ਕੱਪੜਿਆਂ ਨੇ ਸਾਰੀ ਲਪੇਟ ਲੈਤੀ।
ਪੈਰ ਲੱਗੇ ਹੋਏ। ਪਾਪਾ, ਕੀ ਹੋਇਆ?
ਕਿੱਥੇ ਲਿਬੜੀ ਹੈ ਕਿਤੇ ਵੀ।
ਸੈਂਡਲ ਨੂੰ ਲਾ ਲਿਆ।
ਇਹ ਕੀ ਹੋਈ?
ਕੋਈ ਨਹੀਂ,
ਆ ਜਾ।
ਪਾਪਾ।
ਨਹੀਂ, ਚੁੱਕਾ ਤੂੰ ਉੱਥੇ ਬੈਠ ਜਾ।
ਮੈਂ ਪਤਾ ਲਿਆਉਂ ਸਾਰਾ।
ਉੱਥੇ ਇੰਨੀ ਕੁ ਲੱਗ ਗਈ ਨਾ ਬੋਲਣਾ ਛੁੱਟੀਆਂ ਦੇ ਵਿੱਚ ਵਿੱਚ
ਤੂੰ ਬਹਿ ਜਾ।
ਆਜਾ ਚੁੱਕਾ, ਆਜਾ ਚੁੱਕਾ।
ਐ ਠੀਕ ਹੈ।
ਸੁੱਖਾ ਕਿਆ
ਮੈਂ ਕਹਿੰਦੀ ਕਹਿੰਦੀ ਮੈਂ ਤੁਹਾਨੂੰ ਦਿਖਦਾ ਨਹੀਂ ਮੈਂ ਕੰਮ ਲੱਗੀ ਵੀ ਕਰਨ, ਤੂੰ ਚੁੱਪ ਕਰਕੇ ਬੈਠ ਜਾਓ।
ਹਾਂ
ਹੈਰਾਨ ਵਾਲੀ ਗੱਲ ਹੈ, ਮੈਂ ਕੰਮ ਕਰਦੀ ਕਹਿੰਦੀ। ਹੁਣ ਤੂੰ ਭਾਈ ਸਾਹਿਬ ਬੈਠੋ ਮਾੜੇ ਜਿਹੇ ਸਿੱਧੇ ਹੋ ਕੇ, ਤੁਸੀਂ ਪਰਨੇ ਬੰਨੇ ਨੇ ਐ, ਇਹ ਕਿਸ ਵਜ੍ਹਾ ਕਰਕੇ ਬੰਨ ਲਏ ਪਰਨੇ? ਤੁਸੀਂ ਕਿਸੇ ਨੂੰ ਪੁੱਛ ਕੇ ਬੰਨੇ ਵੀ ਕੌਣ ਜਾ ਰਿਹਾ ਕੌਣ? ਵਿੱਕੀ ਮੁੱਕਰੀ ਜਾਂਦਾ ਤੇ ਮੈਂ ਮੁੱਕਰੀ ਜਾਂਦਾ।
ਨਹੀਂ, ਤੁਸੀਂ ਤਾਂ ਸਵੇਰ ਦਾ ਨਾ ਨਾਲ ਕਹਿਤਾ, ਸਵੇਰੇ ਨਾ ਨਹਾਉਣ ਲੱਗਿਆ ਨੇ ਰੀਤ ਨੇ ਕੁਛ ਰੋਈ ਐ ਵੀ ਪਾਪਾ ਤਾਂ ਰੋਪੜ ਨੂੰ ਲੈ ਕੇ ਜਾਣਗੇ।
ਕਿਆ ਕਿਹਾ ਤਾ? ਨਹੀਂ, ਹੁਣ ਤੁਸੀਂ ਐਂ ਗੱਲ ਸੁਣੋ, ਜੇ ਆਪਾਂ ਕਿਸੇ ਨਿਆਣੇ ਨੂੰ ਪਤਿਆਉਂਦੇ ਪਤਿਆਉਂਦੇ ਕੁਛ ਐਂ ਕਹਿ ਦੇਵਾਂ, ਜਿੱਕਣਾ ਮੈਂ ਕਹਿ ਦੇਣਾ ਵੀ ਕਰਨ ਕੋਈ ਗੱਲ ਨਹੀਂ ਪੁੱਤ ਤੈਨੂੰ ਮੋਟਰਸਾਈਕਲ ਲੈ ਕੇ ਦੇ ਦੂੰ, ਇਹਨੂੰ ਮੋਟਰਸਾਈਕਲ ਲੈ ਕੇ ਦੇ ਦਵਾਂ ਮੈਂ?
ਨਹੀਂ ਨਹੀਂ, ਰੋਪੜ ਦਾ ਤਾਂ ਰੋਪੜ ਦਾ ਤਾਂ ਤੁਸੀਂ ਵਾਅਦਾ ਕੀਤਾ ਤਾ ਇਹਨਾਂ ਨਾਲ।
ਇਹਦਾ ਨਿਆਣੇ ਨੂੰ ਪਤਿਆਉਣ ਦਾ ਕਿਆ ਹੁੰਦਾ? ਨਹੀਂ, ਵਾਅਦਾ ਕਿੱਕਣਾ ਕਰਦੇ ਹੁੰਦੇ ਆ ਤੇ ਕਹਿਣਾ ਕਿੱਕਣਾ ਹੁੰਦਾ, ਵਾਅਦੇ ਦਾ ਕਿੱਕਣਾ ਹੁੰਦਾ? ਤੁਸੀਂ ਮੈਨੂੰ ਚਲੋ ਇਹ ਗੱਲ ਦੱਸੀ, ਭਾਬੀ ਵੀ ਬੈਠੀ ਕੋਲ, ਵੀ ਵਾਅਦਾ ਐਕਣਾ।
ਮਾੜੀ ਜਿਹੀ ਦੀਦੀ ਆ ਜਾਵੇ ਤਾਂ ਵਧੀਆ।
ਅੱਛਾ, ਹੁਣ ਦੀਦੀ ਆ ਜਾਵੇ ਲੈ।
ਸਾਡੇ ਦੋਨਾਂ ਦੀ ਦਾਲ ਵਧੀਆ ਗੱਲ।
ਇਹ ਇੱਕ ਵਾਰ ਇੱਕ ਗਿਆਰਾਂ ਨਹੀਂ ਹੁੰਦੇ, ਇੱਕ ਵਾਰ ਇੱਕ ਇੱਕ ਸੌ ਗਿਆਰਾਂ ਹੁੰਦੇ ਆ ਇਹ।
ਦੋ ਹੁੰਦੇ ਆ। ਹੁਣ ਕਹਿੰਦੀ ਦਾਲ ਵਧੀਆ ਕਹਿੰਦੀ ਗਲਦੀ ਆ, ਕਹਿੰਦੀ ਦਾਲ, ਕਹਿੰਦੀ ਦਾਲ ਵਧੀਆ ਗਲਦੀ ਆ ਸਾਡੀ
ਇੱਕ ਇੱਕ ਦੋ ਨਹੀਂ ਹੈਗੇ, ਇੱਕ ਇੱਕ ਗਿਆਰਾਂ ਬਣ ਜਾਂਦੀਆਂ ਇਹ। ਹਾਂ,
ਹਾਂ,
ਹਾਂ, ਵਧੀਆ ਚੱਲਦੀ।
ਦੋਹਾਂ ਦੀ।
ਹਾਂ, ਫਿਰ
ਫਿਰ ਆਏ ਆ ਨਾ ਵੀ ਮਾਹਾਂ ਦਾਲ ਥੋੜੀ ਜੀ।
ਇਹ ਵੀ ਗੱਲ ਹੈਗੀ ਹੈ।
ਰੀਤ ਨੂੰ ਤਾਂ ਮੈਂ ਕਹਿੰਦੀ ਹਾਂ, ਕਮੀਜ਼ ਉਹਨੇ ਐਸਾ ਪਾਇਆ, ਲਿਟ ਲਿਟ ਕੇ ਪਾਇਆ, ਲਿਟ ਲਿਟ ਕੇ।
ਹੂੰ
ਹਾਂ, ਸਵੇਰੇ ਇਹ ਗੱਲ ਹੈਗੀ ਹੈ ਫਿਰ।
ਹੂੰ
ਫੇਰ ਪਤਾ ਉਹਦੇ ਪਾਪਾ ਨੇ ਕਿਵੇਂ ਮਨਾਈ ਮੈਗੀ ਤੇ?
ਅੱਛਾ।
ਹਾਂ, ਮੈਂ
ਮੈਗੀ ਤਾਂ ਚੱਲ ਲੈ ਗਈ, ਫੇਰ ਪਤਾ ਮੈਂ ਕਿਵੇਂ ਮਨਾਈ ਸਕੂਲ ਨੂੰ?
ਹਾਂ ਹਾਂ
ਮੈਂ ਕਿਹਾ ਤੇਰੀ ਮੈਡਮ ਦਾ ਹੈਗਾ ਜਨਮ ਦਿਨ ਅੱਜ, ਸਾਰੇ ਨਿਆਣੇ ਨੇ ਟੌਫੀਆਂ ਖਾਣੀਆਂ।
ਹਾਂ, ਤੂੰ ਜਾ। ਹਾਂ, ਤੂੰ ਜਾ।
ਹੋਰ ਕੀ ਆ।
ਫਿਰ ਪੱਤੇ ਜੇ ਨਾ ਮੰਨ।
ਮੈਨੂੰ ਮੈਨੂੰ ਸਾਜਰੀ ਥੱਲੇ ਨੂੰ ਭੇਜਤੀ ਉਹ।
ਹੂੰ।
ਵੈਸੇ ਤਾਂ
ਅੱਗੇ ਵੀ ਚਲੋ ਮਤਲਬ ਮੈਂ ਜਦ ਡੰਗਰ ਡੁੰਗਰਾਂ ਨੂੰ ਹੜਾ ਹੜਦਾ ਕਰਕੇ ਇਹਦਾ ਚੋ ਜਾ ਕੇ ਮੈਂ ਕਿਹਾ ਵੀ ਚੱਲ ਆਪ ਨਹਾ ਲੈਂਦਾ, ਮੈਂ ਕਰਨ ਨੂੰ ਵੀ ਇੱਥੇ ਨਹਾ ਲੈਂਦਾ ਇਹ।
ਹਾਂ ਹਾਂ।
ਕਰਨ ਹੁਣ ਦੋ ਤਿੰਨ ਦਿਨ ਤੇ ਗੈਂ ਚ ਆਉਂਦਾ ਇਹ, ਸ਼ਾਮ ਨੂੰ ਵੀ ਸਵੇਰੀਓਂ ਵੀ।
ਹੂੰ। ਅੱਛਾ। ਲੈ।
ਹਾਂ, ਚੋ ਪੂਰੀ ਮਤਲਬ ਚੋ ਅੱਧ ਕੁ ਹੁੰਦੀ ਹੈ।
ਕਿਹੜੀ ਪਰਲੀ? ਪਰਲੀ।
ਹਾਂ, ਇਹਦੀ ਡਿਊਟੀ ਲਾਤੀ ਵੀ, ਹਾਂ
ਛੋਟੀ ਵਧੀਆ ਵਧੀਆ ਸਮਾਂ ਸਿੱਖ ਲੈ ਪੁੱਤ।
ਇਹਦੀ ਡਿਊਟੀ ਲਾਤੀ ਵੀ ਦੋਹੇ ਟਾਈਮ ਦੁੱਧ ਵੀ ਤੈਂ ਪਾ ਕੇ ਆਉਣਾ ਦੋਹੇ ਟਾਈਮ, ਚਾਹੇ ਗੈਂ ਜਿੰਨੀ ਕੁ ਚੋ ਹੁੰਦੀ ਚੋਣੀ ਹੈ ਤਾਂ ਡਨ ਹੋ ਗਿਆ ਨਾ।
ਹਾਂ। ਚੋਣੀਆਂ ਚੋਣ, ਸਹੀ ਗੱਲ ਆ।
ਉੱਥੇ ਦੀ ਜੇ ਦੁੱਧ ਪਾ ਕੇ ਆਉਂਦਾ ਉਹਨੂੰ ਮੈਂ ਜਦੇ ਕਹਿੰਦਾ ਇੱਥੇ ਹੀ ਨਹਾ ਲੈ ਹੁਣ, ਨਹਾ ਕੇ ਚੱਲ। ਹੁਣ ਜਦ ਅਸੀਂ ਦੋਹੇ ਜਾਣੇ ਨਹਾਉਂਦੇ ਤਾਂ ਸ਼ੁਭਰੀਤ ਵੀ ਕਹਿੰਦੀ ਹੈ ਇਹਨੇ ਜਦ ਭੇਜੀ ਥੱਲੇ ਨੂੰ ਆ ਤੇ ਸੁਸਤ ਜੀ ਗਈ ਥੱਲੇ ਨੂੰ ਉਹ।
ਮੈਂ ਵੀ ਨਹਾਉਣਾ ਹਾਂ। ਸਵੇਰੋਂ।
ਹਾਂ, ਕਹਿੰਦੀ ਪਾਣੀ ਠੰਡਾ ਏ ਅੱਜ, ਪਤਾ ਨਹੀਂ ਕਾਹਦੇ ਠੰਡਾ ਕਿਹਾ ਉਹਨੇ।
ਹੂੰ। ਕਹਿੰਦੀ। ਹਾਂ।
ਅੱਛਾ, ਖੰਘ ਦੀ ਵੀ ਤੀ ਹੋਰ ਤਰ੍ਹਾਂ ਥੋੜੀ ਜਿਹੀ, ਲੱਗਿਆ ਤੈਨੂੰ ਫਰਕ?
ਹਾਂ, ਉਹ ਕਈ ਵਾਰ ਕਰਦੀ ਆ ਕ-
ਉਹ ਨਿਆਣੇ ਫਿਰ
ਹਾਂ,
ਕੂਲਰ ਮੂਹਰੇ।
ਮੌਸਮ ਜੇ ਫਾ ਹੋਆ।
ਉੱਥੇ ਹੀ ਮੈਨੂੰ ਕਹਿ ਦਿੱਤਾ ਨੂੰ, ਹਾਂ ਏਦਾਂ ਕਰ ਛੇਤੀ ਦੇ ਕੇ ਨਹਾ ਲਓ, ਜਿਹਨੇ ਜਿਹਨੇ ਨਹਾਉਣਾ ਪੋਪੜ ਨੂੰ ਜਾਣਾ, ਰੋਪੜ ਨੂੰ ਜਾਣਾ, ਬਸ ਜਦੇ ਕਹਿੰਦੀ ਨਹਾ ਲਓ ਜੀ।
ਜਾਣਾ। ਆ ਇੰਨੇ ਚ ਨਿਆਣਾ ਖੁਸ਼।
ਨਾ ਲੋ ਜੀ, ਵਰਦੀ ਨਹੀਂ ਪਾਉਣੀ।
ਐਨੇ ਨੇ
ਹੂੰ।
ਹਾਂ, ਵਰਦੀ ਪੇ ਫੇਰ ਗਰਾਰੀ ਫਸ ਗਈ।
ਇਹ ਵਰਦੀ ਦਾ ਪਤਾ ਹੁਣ ਜੇ ਤੂੰ ਕਹਿ ਦੇ ਅਹ ਸਾ- ਸਾ- ਸਾਡੇ ਨੂੰ ਕਹਿ ਦੇ ਤੂੰ, ਅਸੀਂ ਉਦਣ ਕਿਹਾ, ਮੈਂ ਕਿਹਾ ਚੱਲ ਮੈਂ ਜੀ ਰੋ- ਮੈਂ ਤਾਂ ਆਪਣੇ ਅੱਜ ਜਾਣਾ ਹੈ, ਮੈਂ ਕਿਹਾ ਅਹ ਪਿਓ ਕਿਆਂ ਨੂੰ ਜਾਣਾ ਮੈਂ ਆਪਣੇ ਭਾਪੇ ਕੋਲ ਨੂੰ। ਕਹਿੰਦਾ ਮੈਂ ਵੀ ਦਊਂਗਾ, ਮੈਂ ਵੀ ਦਊਂਗਾ।
ਹਾਂ।
ਉਹ ਜਦ ਮੈਂ ਗਈ, ਉਹ ਮੇਰੇ ਜਾਂਦੇ ਸਿਰ ਬਵਾਵੇ ਕੱਪੜੇ ਪਾਵੇ ਬੈਠਾ। ਮੈਂ ਕਿਹਾ ਤੂੰ ਤੂੰ ਮੈਂ ਵੀ ਜਾਣਾ ਭਾਪੇ ਕੋਲ ਨੂੰ।
ਹਾਂ ਹਾਂ,
ਹੈਂ? ਮੈਂ ਕਿਹਾ ਜਾਊਂਗਾ, ਕਹਿੰਦਾ ਹਾਂ ਜਾਊਂਗਾ, ਨਾਲੇ ਤੁਰ ਪਿਆ ਮੇਰੇ ਉਹ।
ਚਲੋ
ਰਾਤ ਰਿਹਾ ਆ ਉੱਥੇ ਦੇਖ ਲੈ।
ਪੈਂਟ ਪਾ ਕੇ, ਪੈਂਟ ਪਾ ਕੇ
ਨਿਕਲ ਪਾ ਕੇ ਜਾਓ, ਚਲੋ। ਹਾਂ
ਜਾ।
ਹੈਂ, ਰਾਤ ਰਹਿ ਕੇ ਆਇਆ ਮੇਰੇ ਨਾਲ ਦੇਖ ਲੈ ਉਹ।
ਰੋਟੀ ਖਾਤੀ ਤੰਗ।
ਉੱਥੇ ਹੀ ਪਈ ਆ।
ਅੱਛਾ।
ਹੂੰ,
ਇਹ ਨਹੀਂ ਹੈ ਨਿਆਣੇ ਨੂੰ ਤਾਂ ਜਿੱਧਰ ਮਰਜ਼ੀ ਲਾ ਲਾ।
ਹੂੰ।
ਇਹ ਤਾਂ ਕੁਝ ਜ਼ਿਆਦਾ ਹੀ ਬੋਲਣ ਲੱਗ ਗਈ ਹੁਣ।
ਉਹ ਥੋੜਾ ਮੈਂ ਕੋਈ ਮੈਂ ਕਿਹੜੇ ਸਪੈਸ਼ਲ ਵਾਅਦਾ ਕਰਿਆ ਹੱਥ ਪਰ ਹੱਥ ਰੱਖ ਕੇ, ਪੁੱਤ ਮੈਂ ਸਹੁੰ ਖਾਂਦਾ ਤੈਨੂੰ ਪੋਪੜੇ ਨੂੰ ਲੈ ਕੇ ਜਾਊਂਗਾ ਫਲਾਣਾ।
ਖੜ ਜਾਓ, ਮੈਂ ਫੇਰ ਟਰਾਈ ਕਰੋ, ਚਲੋ ਕਰ, ਛੇਤੀ ਕਰੋ।
ਫੇਰ ਇਹਨਾਂ ਨੇ ਸਕੂਲ ਚ ਮੈਂ
ਮੈਂ ਕਿਹੜੇ ਐਂ ਕਿਹਾ ਬਈ ਮੈਂ ਤੁਹਾਨੂੰ ਰੋਪੜ ਨੂੰ ਨਹੀਂ ਲੈ ਕੇ ਜਾਊਂਗਾ?
ਲੈ ਕੇ ਜਾਣਾ।
ਮੈਨੂੰ ਪਤਾ ਤਾਂ ਕਿ ਮੈਨੂੰ ਪਤਾ ਤਾਂ ਵੀ ਇਹ ਹੱਥ ਪਰ ਹੱਥ ਲਗਾ ਕੇ ਨਿਕਲਾ ਦੇ ਕਹਿਤਾ ਤੂੰ ਹੋਰ ਤੇਰੇ ਹੀ ਬਾਪ ਹੈ, ਮੈਂ ਮੈਂ ਕਿਸੇ ਹੋਰ ਦਾ ਨਹੀਂ ਹੈਗਾ ਬਾਪ ਬੱਚਿਆ, ਜਿਹੜਾ ਤੂੰ ਮੈਨੂੰ ਬੇਵਕੂਫ ਬਣਾਉਣ ਨੂੰ ਫਿਰਦਾ ਹੈ।
ਆ ਦੀਦੀ, ਬਾਈ ਕਹਿੰਦਾ ਮੈਂ ਨਹੀਂ ਲੈ ਕੇ ਜਾਣਾ ਇਹ।
ਤੁਸੀਂ ਐਂ ਕਰੋ।
ਕਿਹਾ ਗਾ ਤੇ ਸਵੇਰੇ ਕਿਹੜਾ ਚੂਪ ਆਰਾ ਰੱਖਿਆ ਪਤਾ।
ਨਹੀਂ, ਆਏ ਤਾਂ ਤੂੰ ਵੀ ਬਹੁਤ ਕੁਝ ਬੋਲ ਦਿੰਦੀ ਹੈ। ਮੈਂ ਸੱਚ ਮੰਨਿਆ ਕਰ, ਮੇਰੀ ਗੱਲ ਹੋਰ ਹੈ।
ਮੇਰੀ ਗੱਲ ਹੋਰ ਆ, ਮੇਰੀ ਗੱਲ ਹੋਰ ਆ।
ਜਿਹੜਾ ਬੜਾ ਘਰ ਦਾ ਬੜਾ ਮੁਖੀਆ ਹੁੰਦਾ, ਉਹਦੀ ਗੱਲ
ਮੇਰੇ ਨਾਲ
ਤਾਲੂਗਾ।
ਹੋਰ ਹੁੰਦੀ ਆ।
ਤੁਹਾਡੇ ਆਰਾ ਰੱਖਿਆ ਹੋਇਆ
ਪਾਪਾ ਜਵਾਨ ਹੋ ਗਿਆ।
ਮੈਂ ਨਿਆਣਿਆਂ ਨੂੰ ਪਤਿਆਉਣ ਵਾਸਤੇ ਕਿਹਾ ਤਾਂ ਨਿਆਣਿਆਂ ਨੂੰ
ਰੀਤ,
ਤਾਂ ਦੇਖ ਲੈ
ਪਤਿਆਤਾ ਮੈਂ।
ਖੜ ਜਾ, ਆ ਗਿਆ ਸਬੂਤ।
ਪਤਾ।
ਖੜ ਜਾ। ਤੈਨੂੰ ਸਵੇਰੇ ਪਾਪਾ ਨੇ ਕੀ ਕਿਹਾ ਤਾ?
ਜ਼ੋਂਬੀ ਵਾਲੀ ਫਿਲਮ ਦਿਖਾਤੀ।
ਨਹੀਂ, ਤੈਨੂੰ ਰੋਪੜ ਕਿਹਾ ਤਾ ਪਾਪਾ ਨੇ ਜਾਣ ਨੂੰ?
ਜ਼ੋਂਬੀ ਵਾਲੀ ਫਿਲਮ ਦਿਖਾਈ ਦੀ।
ਨਹੀਂ, ਜ਼ੋਂਬੀ ਵਾਲੀ ਫਿਲਮ ਵਾਲੀ ਜ਼ੋਂਬੀ।
ਨਹੀਂ, ਤੈਨੂੰ ਸਵੇਰੇ। ਅੱਛਾ ਚੱਲ ਠੀਕ ਆ। ਫਿਰ ਤੂੰ ਜਦ ਤੂੰ ਰੋਂਦੀ ਤੀ, ਫਿਰ ਤੂੰ ਕੀ ਕਹਿੰਦੀ ਤੀ? ਵੀ ਮੈਂ ਰੋਪੜ ਨੂੰ ਜਾਣਾ।
ਹਾਂ।
ਕਿਹਨੇ ਕਿਹਾ ਤੇ ਤੈਨੂੰ ਰੋਪੜ ਜਾਣ ਨੂੰ?
ਫਿਰ ਤੂੰ ਚੁੱਪ ਕਿਵੇਂ ਹੋਈ ਤੀ?
ਕਿਹਨੇ ਨਾਮ ਲੈ ਕੇ ਦੱਸ।
ਮੈਂ ਤਾਂ ਮੈਂ ਮਾਂਗੀ ਬੈਠੀ ਤਾਂ ਚੁੱਪ ਹੋ ਗਈ।
ਹਾਂ, ਬਸ ਮੈਗੀ ਨਾਲ ਇਹਨੇ ਲਾਉਣ ਦੀ ਮੈਂ ਤਾਂ ਵੀ
ਚੁੱਪ।
ਓ ਪਾਪਾ,
ਅੱਜ ਭੇਜੀ।
ਹੂੰ।
ਕੱਲ ਮੈਂ ਜ਼ੋਂਬੀ ਵਾਲੀ ਫਿਲਮ
ਅੱਛਾ, ਤੈਨੂੰ ਮੈਗੀ ਕਿਹਨੇ ਖਿਲਾਈ ਸੀ ਦੱਸ?
ਜ਼ੋਂਬੀ ਖਾ ਗਏ ਤੇ
ਮੈਗੀ ਕਿਹਨੇ ਖਲਾਈ ਤੀ ਤੇ?
ਮੈਗੀ ਕਿਹਨੇ ਲੈ ਕੇ ਦਿੱਤੀ ਸੀ ਤੈਨੂੰ?
ਮੈਂ ਦੇਖਿਆ, ਫਿਰ ਮੈਂ ਫੋਨ ਦੇਖ ਲੱਗੀ, ਫੋਨ ਤੇ ਮੈਂ ਜ਼ੋਂਬੀ ਲਕੋਤੇ।
ਹੂੰ।
ਇਹਨੂੰ ਯਾਦ ਆ ਗਈ ਫਿਲਮ ਹੋਈ।
ਚੁੱਪ।
ਦੇਖ ਲਾ
ਅੰਬ ਅੰਬ ਫਿਰ ਮੈਗੀ ਮੈਗੀ ਕਿਹਨੇ ਖਾਧੀ ਦੀ?
ਮੈਂ।
ਫਿਰ ਖੜਾਈ ਕਿਹਨੇ ਤੇ?
ਆਖੋ ਪੀਜ਼ਾ।
ਲੈ
ਹੂੰ।
ਚਲੋ ਜੀ, ਆ ਚੀਜ਼ੀ ਮਿਲ ਗਈ ਨੂੰ ਬਸ, ਲੋੜ ਨਹੀਂ ਰੋਪੜ ਜਾਣ ਦੀ।
ਨਾ ਬਸ ਹਾਂ
ਚਲੋ ਜੀ, ਕੰਮ ਖਤਮ।
ਨਹੀਂ।
ਮੂੰਗੀ ਮਸਰੀ ਬਣਾ ਲਓ ਬਾਈ।
ਮੈਂ ਤਾਂ ਤਿਆਰ ਹਾਂ ਮੂੰਗੀ ਮਸਰੀ ਬਣਾਉਣ ਨੂੰ।
ਜਾਣਾ ਮੈਂ ਜਾਣਾ।
ਆਈ ਆਈ ਕਿੱਥੇ ਨੂੰ ਜਾਣਾ?
ਜਾਣਾ।
ਹਾਂ, ਜਾਣਾ ਤੇ ਪੀਜ਼ਾ ਜਾ ਬਾਨੀ ਦਾ
ਰੋਪੜ ਨੂੰ ਜਾਣਾ ਆਪਾਂ ਨੇ, ਰੋਪੜ ਨੂੰ ਜਾਣਾ ਆਪਾਂ ਨੇ।
ਮੇਨ ਚੀਜ਼ ਮਿਲ ਗਈ,
ਮਾਂ।
ਪੁੱਤ ਆਏਂ ਨਹੀਂ ਕਰੀਦਾ ਹੁੰਦਾ, ਦੇਖ ਪਤਾ, ਦੇਖ ਸਾਰੇ ਲੋਕ ਪਤਾ ਕਿਆ ਕਹਿੰਦੇ ਤੈਨੂੰ ਉਹਦੇ ਵਿੱਚ, ਕਹਿੰਦੇ ਸ਼ੁਭਰੀਤ ਗੰਦੀ ਆ ਵੀ ਇਹਨੂੰ ਅਕਲ ਨਹੀਂ ਹੈਗੀ, ਐਂ ਕਹਿੰਦੇ ਤੈਨੂੰ।
ਡੈਡੀ ਦੀ ਫੇਵਰੇਟ ਚੀਜ਼।
ਸਾਡੇ ਸਾਡੇ ਪੁੱਤ ਨੂੰ ਜਿੰਨੀ ਅਕਲ ਆ ਉਨੀ ਕਿਸੇ ਨੂੰ ਵੀ ਅਕਲ ਨਹੀਂ ਹੈਗੀ, ਅਸੀਂ ਕਹਿੰਦੇ ਆ। ਅੱਛਾ, ਅਸੀਂ ਗੱਲ ਆਏ ਆ, ਹਾਲ ਹਾਲੇ ਜੀ ਛੂਟ ਦਿੱਤੀ ਵੀ ਹੈ, ਸਾਡਾ ਜਵਾਕ ਹੈ ਵੀ ਵੱਧ ਜਾਵੇ ਫੁੱਲ ਜਾਵੇ, ਇਹਨੂੰ ਸਟ੍ਰੈਸ ਨਹੀਂ ਦਿੰਦੇ ਅਸੀਂ, ਇਸ ਗੱਲ ਕਰਕੇ ਇਹਨੂੰ ਛੂਟ ਦਿੱਤੀ ਵੀ ਹੈ। ਜਿੱਧਰ ਇਹਨੇ ਸੈਂਸ ਦਿਖਾਉਣੀ ਹੈ ਆਪਣੀ, ਸਾਰੇ ਫੇਲ ਕਰ ਦੇਣੇ ਵੀ ਮੈਂ।
ਮੇਰੇ ਕੋਲ ਤਾਂ ਤਾਂ ਦੇਖ ਲੈਂਦੀ ਐ ਸੈਂਸੇ, ਮੇਰੇ ਕੋਲ ਤਾਂ ਤਾਂ ਸੈਂਸਰ ਦੇਖ ਲੈਂਦੀ, ਮੇਰੇ ਨਾਲ ਨਹੀਂ ਇਹਦੀ ਇੰਨੀ ਬਣਦੀ ਹੁਣ।
ਹਾਂ ਹੈਂ।
ਇਹ ਦੇਖੋ।
ਚਲੋ ਹੁਣ ਤੂੰ ਵੀ ਐਦਾਂ ਕਰੋ, ਤੂੰ ਹੋ ਗਈ, ਸੰਦੀਪ ਹੋ ਗਈ ਤੇ ਵਿੱਕੀ ਹੋ ਗਏ, ਜਾਓ ਗੱਡੀ ਚੱਕ ਕੇ ਜਾਓ, ਜਿਹੜਾ ਕੋਈ ਲਿਆਉਣਾ ਲਿਆਓ, ਜਾਓ।
ਮੈਂ ਨਹੀਂ ਜਾਣਾ।
ਅਸੀਂ ਨਹੀਂ ਜਾਣਾ।
ਮੈਂ ਕੱਖ ਵੱਢ ਕੇ ਲਿਆਉਣੇ, ਮੇਰੇ ਕੱਖ ਪਏ ਆ,
ਵਿੱਕੀ ਆ ਸੰਦੀਪ ਨੂੰ ਭੇਜ ਦੋ।
ਨਹੀਂ।
ਨਾ ਨਾ, ਤੁਸੀਂ ਆ ਜਾਓ।
ਕੱਖ ਵੱਢ ਕੇ ਲਿਆਉਣੇ ਮੈਂ।
ਮੈਨੂੰ ਦੇ ਐਪਲ।
ਇਹ ਵੀ ਗੱਲ ਆ, ਜਿਹੜਾ ਬੋਲੂ ਉਹੀ ਕੁੰਡਾ ਖੋਲੂ।
ਹਾਂ ਫਿਰ ਬੋਲੋ, ਭਾਬੀ ਨੂੰ ਭੇਜ ਦਿਓ, ਚਲੋ ਦੋ ਪੈਸੇ।
ਤੁਸੀਂ ਬੋਲੇ ਆ, ਭਾਬੀ ਨੂੰ ਭੇਜ ਦੋ ਗੱਡੀ ਲੈ ਕੇ।
ਭਾਬੀ ਰੇੜੀ ਭੱਲੇ ਜਾਣਾ ਨੂੰ, ਗੱਡੀ ਤਾਂ ਆਉਂਦੀ ਨਹੀਂ ਭਾਬੀ ਨੂੰ।
ਲਿਆ ਚਲੋ ਬੈਠੋ ਸਾਰੇ ਜਾਣੀਆਂ, ਮੈਂ ਲਿਆਉਣੀ ਆ।
ਨਾ ਭਾਬੀ ਦਾ ਆਧਾਰ ਕਾਰਡ ਤਾਂ ਚੱਲਦਾ ਕਿ ਬੰਦ ਹੋ ਗਿਆ?
ਹੈਂ?
ਆਧਾਰ ਕਾਰਡ ਚੱਲਦਾ ਕਿ ਬੰਦ ਹੋ ਗਿਆ?
ਬੰਦ ਹੋ ਗਏ।
ਚੱਲਦਾ ਹੈ ਕਹਿੰਦੀ ਹਲਾ।
ਚਲੋ ਉਸ ਆਧਾਰ ਸੌਦੇ ਪਾ ਲਈ।
ਆ ਜਾਓ, ਇਹਨਾਂ ਨੂੰ ਆਧਾਰ ਕਾਰਡ ਫੜਾਓ, ਜਾਓ। ਚਲੋ ਵੀ ਜਾਓ, ਭਾਬੀ ਨਾਲ ਜਾਓ।
ਨਾ ਬਈ, ਆਪਾਂ ਨੇ ਨਹੀਂ ਜਾਣਾ।
ਨਹੀਂ,
ਖੁੱਲੀਆਂ ਛੁੱਟੀਆਂ, ਜਾਓ ਖੁੱਲੀ।
ਚਾਰ ਵਾਲੀ ਚਾਰ ਵਾਲੀ ਬੱਸ ਆਉਣੇ ਵਾਲੀ ਆ।
ਮੈਂ ਕਹਿੰਦਾ ਤੁਹਾਨੂੰ ਖੁੱਲੀਆਂ ਛੁੱਟੀਆਂ।
ਅੱਛਾ, ਕਿੰਨੇ ਕਿੰਨੇ ਪੈਸੇ ਦੇਣੇ?
ਖੁੱਲੀਆਂ ਛੁੱਟੀਆਂ ਦਾ ਮਤਲਬ ਕੀ ਹੁੰਦਾ? ਦੇਖ ਮੇਰੀ ਗੱਲ ਨੂੰ ਸੱਚ ਮੰਨੋ, ਖੁੱਲੀਆਂ ਛੁੱਟੀਆਂ।
ਹਾਂ ਹਾਂ
ਅੱਛਾ, ਵੀ ਏਟੀਐਮ ਫੜਾ ਦੇਣਾ ਆਪਣਾ।
ਹਾਂ ਲਓ ਫੜੋ। ਕਿੱਥੇ ਏਟੀਐਮ?
ਅੱਛਾ ਵੇ ਸੁਖਬੀਰ ਚੱਲੇ ਵੀ ਕਿਸ
ਬਟੂਆ ਸੱਚ ਮੇਰਾ ਨਾਲ ਮੈਂ ਤਾਂ ਅੱਜ ਕੰਪਲੇਂਟ ਦਰਜ ਕਰਾ ਕੇ ਮੇਰੇ ਤਾਂ ਬਟੂਆ ਹੀ ਗਿਰ ਗਿਆ ਕਿਤੇ।
ਵੇ ਆਲਾ
ਤੁਹਾਡੀ ਕਿਸਮਤ ਮਾੜੀ ਹੈ ਬਈ।
ਉਹ ਪਾਸਵਰਡ ਭੁੱਲ ਗਿਆ ਐ ਕਹਿਣਾ ਤਾਂ।
ਨਾ ਇੱਕ ਉਹ ਫੋਨ ਤਾਂ ਮੇਰੇ ਕੋਲ ਹੈਗਾ ਨਾ,
ਹਾਂ
ਬਟੂਆ ਤਾਂ ਉਹ ਪਿਆ ਅਲਮਾਰੀ ਤੇ।
ਫਿਰ ਮੈਂ ਤੁਹਾਨੂੰ
ਉਹ ਗੱਲ ਸੁਣੋ, ਇਹਨੂੰ ਪੁੱਛੋ ਵੀ ਮੈਨੂੰ ਕਾਤੇ ਮਾਰਦੀ ਹੈ,
ਕਸਮ ਮਤਲਬ ਤਾਂ ਹਾਏ ਹਾਏ ਹਾਏ।
ਕਾਤੇ ਮਾਰਦੀ ਪਾਪਾ ਨੂੰ, ਗੰਦੀ ਬੱਚੀ।
ਕਾਹਦੇ ਮਾਰਦੀ ਮੇਰੇ ਪਾਪਾ ਨੂੰ?
ਨਹੀਂ, ਗੰਦੀ ਬੱਚੀ ਨਹੀਂ ਹੈਗੀ ਇਹ, ਇਹਨੂੰ ਪਤਾ।
ਕਾਹਦੇ ਮਾਰਦੀ? ਕਾਹਦੇ ਮਾਰਦੀ?
ਹਟ ਜਾ ਕਰਨ ਕਰਨ ਨੋ ਸ਼ੌਂਕ ਮੇਰਾ ਪੁੱਤ, ਸ਼ੌਂਕ ਆਤਾ ਹੈ, ਸ਼ੌਂਕ ਮੇਰਾ
ਸੌਂਗ
ਚੰਗਾ ਬਾਈ।
ਪੁੱਤ।
ਚੱਲੇ ਜਾਈ।
ਬਹਿ ਜਾਓ, ਚੱਲ ਜਿਓ।
ਓ ਰੱਬਾ ਮੇਰੇ ਸੋਹਣੇ ਕਾਕਾ।
ਇਹ ਨਹੀਂ ਚੱਲਣ ਲੱਗੇ ਹੋਏ ਆ।
ਹੂੰ, ਅੱਛੇ ਕੰਮ ਲੱਗੇ।
ਅੱਛਾ ਜੇ ਤਾਂ ਰੋਪੜ ਨੂੰ ਜਾਣਾ ਬਾਈ, ਗੱਲ ਸੁਣ ਲਓ ਇੱਕ, ਕਿਸੇ ਨੇ ਵੀ ਜਾਣਾ ਹੈ, ਜੇ ਸ਼ਾਮ ਨੂੰ ਖਾਣਾ ਦਾਣਾ ਬਣਾਉਣਾ ਮਾੜਾ ਮੋਟਾ, ਭਾਬੀ ਨੂੰ ਕਹਾ ਵੀ ਇੱਥੇ ਤੇ ਲੈ ਜੀ ਆਪਣਾ, ਠੀਕ ਹੈ ਨਾ?
ਮੈਂ
ਹਾਂ।
ਜੇ ਤੁਸੀਂ ਉਹੀ ਮੂੰਗੀ ਮਸਰੀ ਵਾਲੇ ਹੋ ਗਏ, ਫਿਰ ਅਗਲੇ ਤਾਂ ਖਬਰੀ ਵਧੀਆ ਬਣਨਾ ਹੈ, ਕਿਤੇ ਵਿਚਾਰੀ ਉਹ ਆ ਜਾਵੇ ਇੱਧਰ ਨੂੰ।
ਹਾਂ ਦੀਦੀ।
ਹੂੰ।
ਨਾ ਪਰ ਮੂੰਗੀ ਮਸਰੀ ਖਾ ਲੂਗੇ ਹੈ, ਮੂੰਗੀ ਮਸਰੀ ਖਾ ਲੂਗੇ, ਕਹਿੰਦੇ ਨਹੀਂ ਹੁੰਦੇ।
ਹਾਂ, ਇਹ ਦੀਦੀ ਤੇ ਚੱਪਲਾਂ ਬਹੁਤ ਸੋਹਣੀਆਂ।
ਸੋਹਣੀ ਆ ਇਹ, ਟੁੱਟੀਆਂ ਪਈਆਂ ਤੀਆਂ, ਗਲੀਆਂ ਨਿਕਲੀ ਪਈ ਤੇ ਹੇਠ ਤੇ ਸੌ ਰੁਪਏ ਦੇ ਲੱਤੀਆਂ।
ਅੱਛਾ ਭਾਈ ਤੇ ਲੱਤੀ ਉਹ ਤੇ ਲਿਆਉਣਾ
ਭਾਈ ਭਾਈ ਤੇ ਲੱਤੀਆਂ ਰੇਸ਼ਾ ਦੇ
ਮੈਂ ਫੋਨ।
ਸੋਹਣੀ।
ਫੋਨ ਦੇਖੋ, ਦੇਖ, ਫੋਨ ਦਿਖਾਈ,
ਭਾਬੀ ਆ ਜੀ ਸ਼ਾਮ ਨੂੰ ਪ੍ਰਸ਼ਾਦਾ ਛਕ ਜੀ, ਬਾਈ ਦਾ ਡੇ ਜੀ ਆਪਣਾ, ਠੀਕ ਹੈ ਨਾ?
ਆ ਜੀ ਦੀਦੀ, ਤੇਰੇ ਦਿਓਰ ਨੇ ਬਣਾਉਣੀ ਸਬਜ਼ੀ।
ਮੈਂ ਬਣਾਉਂਗਾ ਪੱਕੀ ਗੱਲ, ਸਮਾਨ ਲਿਆਓ ਬਸ ਫਟ ਦੀ ਫਟ।
ਦਿਖਾ ਦੇ।
ਹਾਂ, ਪੇ ਲਿਆਓ।
ਭਾਗ ਉਹ ਤਾਂ ਕਹਿੰਦਾ।
ਹਾਂ
ਦੇਖੋ ਜੀ।
ਨਾ ਮੇਰਾ ਤਾਂ ਅੱਜ ਬਰਥਡੇ ਆ, ਮੈਂ ਤਾਂ ਅੱਜ ਬੈਠੂੰਗੀ।
ਇਹ ਤਾਂ ਤੈਨੂੰ ਭੇਜਣਾ ਰੋਪੜ ਨੂੰ ਜਾਣਾ।
ਹੂੰ।
ਆ ਦੇਖੋ, ਦੋਨਾਂ ਫੋਨਾਂ 'ਚ ਫਰਕ ਦੇਖੋ।
ਇਹ ਤਾਂ ਅੱਜ ਉਹ ਇਹਦਾ ਹੈਪੀ ਬਰਥਡੇ ਉਹਦਾ ਬੈਠਣਾ ਅੱਜ।
ਖੜ ਤੇ ਦੇਖਣ ਵੀਡੀਓ
ਨਾ ਕੱਲ ਵੀ ਵੀਰ ਜੀ ਨੇ ਬਣਾਈ ਤਾਂ ਸਬਜ਼ੀ ਕੋਫਤਿਆਂ ਦੀ।
ਅੱਛਾ, ਤਾਂ ਹੀ ਕਹਿੰਦਾ ਕੱਲ ਕੀ ਮੈਂ ਕੱਲ ਕਹਿੰਦਾ ਵੀ
ਹਾਂ, ਕੋਫਤੇ ਸਬਜ਼ੀ ਆ ਕਰ। ਮੈਂ ਕਹਿੰਦਾ ਭਾਬੀ ਨੂੰ ਖਿਲਾਓ ਪਈ ਹੋਈ ਆ।
ਖਾ ਰਹੀ ਖਾ ਹੈਗੀ।
ਰਾਤ ਨੂੰ ਕਹਿੰਦਾ ਕੋਫਤੇ ਸਬਜ਼ੀ ਬਣਾ ਕੇ।
ਸਬਜ਼ੀ ਤਾਂ ਪਈ ਆ, ਪ੍ਰਸਾਦਾ ਨਹੀਂ ਹੈਗਾ।
ਖਾਣੇ ਤੁਸੀਂ
ਨਹੀਂ, ਮੈਂ ਚੱਲਾਂ।
ਪ੍ਰਸਾਦਾ ਤਾਰ ਦੋ, ਦੋ ਤਾਰਨਾ।
ਨਹੀਂ ਨਹੀਂ ਨਹੀਂ,
ਖਾ ਜਾਂਦੀ ਆ।
ਅੱਛਾ ਦੱਸੋ ਵੀ ਹੁਣ ਕੌਣ ਜਾਊਗਾ ਇਹਨਾਂ ਨੂੰ ਲੈ ਕੇ?
ਤੁਸੀਂ?
ਅੱਛਾ ਚਲੋ ਪੁੱਛੋ ਨਾ, ਪਰ ਚੁੱਪ ਚੁੱਪ, ਤੁਸੀਂ ਇਹਨਾਂ ਨੂੰ ਪੁੱਛੋ ਕਿਹਦੇ ਨਾਲ ਜਾਣਾ।
ਤੁਸੀਂ ਹੋ ਜਾਓਗੇ, ਮੈਂ ਕੱਟ ਕੱਟ
ਕਿਹਨੂੰ ਲੈ ਕੇ ਜਾਣਾ ਰੀਤ ਤੁਸੀਂ?
ਕਿਹਦੇ ਨਾਲ ਜਾਣਾ?
ਮੈਨੂੰ ਮਾੜਾ ਜਿਹਾ ਕਾਨੂੰਨ ਦਈਓ ਪਹਿਲਾਂ।
ਆਇਆ ਮੈਂ ਆਪਣੇ ਪਾਪਾ ਜਾਊਂਗੀ,
ਆ ਡੱਬੀ 'ਚ ਪਿਆ,
ਕਿਹਦੇ ਨਾਲ?
ਡੱਬੀ 'ਚ।
ਆਪਣੇ ਪਾਪਾ ਦਾ।
ਮੇਰੇ ਕੋਲ ਜਾਣਾ
ਉਹਦੇ ਚ ਪੁੜੀ ਚ ਪਾਣੀ ਚ ਪਾ ਕੇ ਦੇ ਦੇ। ਮੇਰੇ ਨਾਲ ਚੱਲ।
ਵਿੱਕੀ ਕਾ ਚੱਲੀਏ ਜਾ।
ਨਹੀਂ,
ਹਾਂ,
ਹਾਂ,
ਔਰ ਪਿਆਰ ਕਰਦਾ
ਪਿਆਰ ਨਹੀਂ ਕਰਦਾ।
ਉਹ ਪਿਆਰ ਕਰਦਾ।
ਨਹੀਂ, ਤੂੰ ਪਿਆਰ ਕਰਦਾ।
ਹਾਂ, ਅੱਛਾ ਮੈਂ ਪਿਆਰ ਕਰਦਾ, ਉਹ ਪਿਆਰ ਨਹੀਂ ਕਰਦਾ ਤੈਨੂੰ?
ਅੱਜ ਮੈਂ ਤੁਝੇ ਮੈਨੂੰ ਕੁੱਕਾ ਬਣਾਉਂਗੇ
ਹਾਂ, ਕੁੱਕਰੇ ਵੀ ਦੇ ਦੂੰਗਾ, ਕੋਈ ਗੱਲ ਨਹੀਂ।
ਅੱਛਾ, ਇਹਨਾਂ ਤੈਨੂੰ ਕੌਣ ਕੌਣ ਪਿਆਰ ਕਰਦਾ ਹੈ?
ਦੱਸ ਦੇ। ਇੱਕ ਇਹ ਹੋਰ,
ਇੱਕ ਪਾਪਾ ਹੋ ਗਏ, ਇੱਕ ਹੋਰ। ਛੇਤੀ ਦੱਸ, ਮੈਂ ਗਿਣਨਾ ਹੈ। ਕਰਨ, ਹੋਰ?
ਇੱਕ ਕਰਨ ਹੋ ਗਿਆ, ਹੋਰ
ਔਰ ਕਾਪੀ ਨਹੀਂ।
ਹੋਰ ਕੋਈ ਵੀ ਨਹੀਂ।
ਉਹ ਵੀ
ਇਹ ਬੱਚੀ ਵੀ ਤਾਂ ਕਰਦੀ ਹੈ ਬੱਚਾ।
ਕਹਿੰਦੀ ਹੋਰ ਕੋਈ ਵੀ ਨਹੀਂ।
ਬੱਚਾ ਵੀ, ਬੱਚੀ ਵੀ,
ਅੱਛਾ ਹਾਂ, ਸਾਡਾ ਬੱਚਾ ਬੱਚੀ ਵੀ ਕਰਦੇ ਤੈਨੂੰ ਭਾਈ, ਠੀਕ ਗੱਲ ਹੈ।
ਬੱਚੀ ਵੀ ਆ ਜੂਗੀ।
ਅੱਛਾ ਬੱਚੀ ਵੀ ਆ ਜੂਗੀ ਨਾ।
ਭੱਜ ਕੇ ਤਾਂ
ਅੱਛਾ ਲੈ, ਹਾਂ ਆਏਂ ਕਰਦੀ, ਆਏਂ ਭੱਜ ਕੇ ਉਹਦੀ ਬੱਚੀ
ਨਹੀਂ, ਜੱਸੀ ਨਹੀਂ ਪਿਆਰ ਕਰਦੀ ਤੈਨੂੰ?
ਫਿਰ ਛਾਲ ਕਿਵੇਂ ਮਾਰਦੀ ਆ?
ਇਹਨੂੰ ਪੁੱਛ।
ਛਾਲ ਕੇ, ਇਹ ਬੱਚੀ ਛਾਲ ਮਾਰੂਗੀ ਹੁਣ, ਇਹ
ਇਹ ਤਾਂ ਸਾਰ ਵਾਲਾ ਕੀ ਵੇਖੀ।
ਇੱਕ ਛਾਲ ਮਾਰੂਗੀ।
ਜਦ ਤੇਰੇ ਸੱਟ ਲੱਗਣੀ ਨਾ, ਉਦੋਂ ਲੜਨਾ ਤਾਂ ਵੀ ਛਾਲਾਂ ਮਾਰਨ ਤੇ।
ਪਾਗਲੋ ਨਹੀਂ ਗੀਜੇ
ਚੱਲ ਚੱਲ ਫਿਰ ਵੀ ਚੱਲੀਏ, ਆਪਾਂ ਚੱਲੀਏ।
ਨਹੀਂ ਨਹੀਂ, ਮੈਂ ਨਹੀਂ ਜਾਣਾ।
ਚੱਲ ਚੱਲ
ਨਹੀਂ ਪੁੱਤ ਰਹਿਣ,
ਜਾ ਪੁੱਤ, ਸੁੱਖੋ ਮੰਮਾ ਨੂੰ ਮਨਾ ਲੈ ਰੋਪੜ ਨੂੰ ਜਾਣ ਵਾਸਤੇ, ਚੱਲ।
ਚੱਲ
ਵਿੱਕੀ ਨੂੰ ਲੈ ਜਾ ਪੁੱਤ, ਨਾ ਮੰਮਾ ਲੈ ਜਾ ਸੰਦੀਪ ਨੂੰ।
ਉਹ ਕਾਕਣ ਦਾ ਕਰ ਲੂਗਾ ਉਰੇ ਉਹ।
ਮੈਂ ਨਹੀਂ ਜਾਣਾ, ਮੇਰਾ ਸਿਰ ਦੁਖਦਾ ਭਾਈ।
ਆਪਾਂ ਨੂੰ ਪਤਾ ਕੀ ਕਰਨਾ, ਸੁਣ ਮੇਰੀ ਗੱਲ, ਉਹ
ਮੈਂ ਨਹੀਂ ਜਾਣਾ ਹੈਗਾ,
ਮੇਰੀ ਇੱਕ ਗੱਲ ਤਾਂ ਸੁਣ ਲੈ ਪੂਰੀ।
ਮੈਂ ਜਾਣਾ ਨਹੀਂ, ਬਸ ਜੋ ਮਰਜ਼ੀ ਆ।
ਚੱਲ ਠੀਕ ਆ, ਸੁਣ ਤਾਂ ਲੈ, ਨਾ ਜਾਈ ਤੇਰੀ ਤਾਂ ਜਾਣ ਨਹੀਂ, ਮੰਨ ਲੈ।
ਨਾ ਮੈਂ ਨਾ ਜਾਣਾ ਨਹੀਂ, ਬਸ ਮੈਂ ਜਾਣਾ ਹੀ ਨਹੀਂ।
ਕਿਹਨੇ ਨਹੀਂ ਜਾਣਾ?
ਮੈਂ ਇਹਨੂੰ ਕਹਿ ਦਿੱਤਾ, ਮੈਂ ਵੀ ਗੱਲ ਸੁਣ, ਆਪਾਂ ਇੱਥੇ ਤੇ ਜਾਣਾ ਸਿੱਧਾ ਹੀ ਬੇਲਾ ਚੌਂਕ ਤੇ ਨਿਆਣਿਆਂ ਨੂੰ ਖਾਣ ਵਾਸਤੇ ਤਿਆਰ ਕਰਨ ਨੂੰ ਕਹਿ ਦੇਣਾ, ਤਾਂ ਗਾਹਾਂ ਜਾ ਕੇ ਆਪਾਂ ਦੋ ਕੁ ਸਬਜ਼ੀਆਂ ਖਰੀਦ ਕੇ ਦੁਬਾਰੇ ਵਾਪਸ ਕਰਨ ਨੂੰ ਇੱਕ ਮੇਰੇ ਖਿਆਲ ਯੂਨੀਫਾਰਮ ਦਵਾਉਣੀ ਇਹਦੀ।
ਨਹੀਂ ਲੈ ਹੋਣੀ, ਮੈਨੂੰ ਨਹੀਂ ਲੱਗਦਾ ਵੀ ਲੈ ਹੋਊਗੀ ਕੁਛ ਕਿੱਕਣਾ।
ਹਾਂ,
ਸ਼ਰਟ ਉਹਦੀ ਫਿਰ ਕਿੱਕਣਾ ਕਰੂੰਗੇ?
ਕੀ ਮਤਲਬ?
ਕਲਰ ਪਤਾ ਨਹੀਂ ਕਿਹੜਾ ਸ਼ਰਟ ਦਾ, ਛੇਵੀਂ ਦਾ।
ਚੱਲ ਰਹਿਣ ਦੋ ਫਿਰ। ਫਿਰ ਇਹਨੂੰ ਇੱਕ ਇਹਨੂੰ ਇਹਨੂੰ ਦਵਾਈ ਲੈਣੀ ਆ ਬਸ, ਇਹਦੀ ਖਾਜ ਵਾਲੀ, ਇੱਕ ਹੋਰ ਕਿਆ ਲੈਣਾ ਬਸ।
ਮੈਂ ਨਹੀਂ ਜਾਣਾ ਹੈਗਾ ਕਿਤੇ ਵੀ, ਮੇਰਾ ਸਿਰ ਦੁਖਦਾ ਬਾਈ।
ਅੱਛਾ ਚੱਲ ਕੋਈ ਨਹੀਂ, ਫਿਰ ਮੈਂ ਹੀ ਚੱਲਦਾ।
ਮੈਂ ਸਿਰ ਘੁੰਮਦਾ ਪਹਿਲਾਂ ਹੀ।
ਚਲੋ ਵੀ ਨਿਆਣੇ ਆਪਾਂ ਚੱਲੀਏ।
ਲੁਕਾ
ਚਲੋ ਵੀ ਠੀਕ ਆ ਜੀ, ਫਿਰ ਮਿਲਦੇ ਚੱਲ ਕੇ ਆਪਾਂ ਤੁਹਾਨੂੰ ਰੋਪੜ। ਐਂ ਕਰਦਾ ਜੀ। ਪਹੁੰਚ ਗਏ ਬੇਲਾ ਚੌਂਕ ਦੇ ਵਿੱਚ। ਜਵਾਕ ਕਹਿੰਦੇ ਪਹਿਲਾਂ ਸਾਨੂੰ ਤਾਂ ਚੀਜ਼ੀ ਖਿਲਾ, ਪਰ ਉਹ ਵੀਹ ਰੁਪਏ ਲੈ ਕੇ ਬੜੇ ਗਏ। ਕਿੱਧਰ ਨੂੰ ਕਿੱਧਰ ਨੂੰ ਚਲੇ ਗਏ ਕਰਨ ਭਾਈ? ਹੈਂ, ਹੁਣ ਇਹ ਨਹੀਂ ਪਤਾ ਹੈਗਾ ਕਿੱਧਰ ਨੂੰ ਵੜ ਹੈਂ। ਹੱਦੇ ਹੋ ਗਈ। ਅੱਛਾ ਆ ਗਏ, ਸ਼ੁਕਰ ਹੈ। ਹਾਂ ਠੀਕ ਹੈ, ਆ ਜਾ ਆ ਜਾ, ਅੰਦਰ ਆ ਜਾ। ਨਿਕਲਿਆ ਨਿਕਲਿਆ, ਫਿਰ ਅਗਲੇ ਦੁਕਾਨ 'ਚ ਵੜ ਕੇ ਵੀਹ ਡਿਮਾਂਡਾਂ ਹੋਰ ਵੱਜ ਜਾਂਦੀਆਂ ਇਹਨਾਂ ਦੀਆਂ।
ਮੈਂ
ਆ ਜਾ ਇੱਥੇ, ਉੱਥੇ ਬੈਠਾ ਚੀਜ਼ੀ ਖਾਣੀ ਆ। ਦੇਖ ਇੱਧਰ ਅੰਕਲ ਤਿਆਰ ਲੱਗੇ ਕਰਨ ਚਾਂਪ। ਆ ਜਾ, ਸਪਾਈਸੀ ਜਿਹਾ ਬਣਾ ਦੀ, ਠੀਕ ਹੈ, ਵਧੀਆ ਵਾਲਾ ਘੈਂਟ ਗੱਲਬਾਤ ਕਰਦੀ। ਜਵਾਕ ਮੇਰੇ ਖੁਸ਼ ਹੋ ਜਾਣ। ਜਵਾਕਾਂ ਤਾਂ ਘੱਟ ਖਾਣਾ ਖਾਣਾ ਦਾ ਮੈਂ ਹੀ ਜ਼ਿਆਦਾ ਸਮਝ ਲਾ। ਉੱਧਰ ਕਿਹਾ ਉਹਨਾਂ ਨੂੰ ਤਾਂ ਸਪਰਿੰਗ ਰੋਲ ਕੇ ਬੋਲਦੀ ਆ ਤਾਂ। ਚਲੋ ਜੀ, ਇੱਧਰ ਬਣਨਾ ਜੀ, ਵਿੱਚੇ ਬਰਗਰ ਹੈਗਾ। ਆਹ ਸਿਸਟਮ ਬਣਾ ਰਹੇ ਪਰ ਜਣੀ ਬਰਗਰ ਪਤਾ ਨਹੀਂ ਕਿਹਦੇ ਵਾਸਤੇ ਬਣ ਰਿਹਾ, I don't know. ਪਰ ਸਪਰਿੰਗ ਰੋਲਾਂ ਨੂੰ ਕਿਹਾ ਸੀਗਾ। ਹੋ ਰਿਹਾ ਨਾ? ਬਣਾ ਦੋ, ਬਣਾ ਦੋ, ਬਣਾ ਦੋ, ਬਣਾ ਦੋ। ਚਲੋ ਪੁੱਤ, ਗੱਡੀ 'ਚ ਬੈਠ ਜਾ ਚੱਲ ਕੇ। ਮੈਂ ਚਲੋ ਮੈਂ ਸਟਾਰਟ ਕਰਦਾ ਕਿ ਏਸੀ ਲਾਉਂਦਾ ਉਹਨੂੰ ਫਿਰ ਨਾ। ਬੈਠ ਜਾਓ। ਚਲ ਮੈਂ ਵੀ ਗੱਡੀ 'ਚ ਬੈਠ ਜਾਂਦਾ, ਇਹ ਨਹੀਂ ਰੌਲਾ ਪਾਉਣਗੇ ਅੰਦਰ। ਹਾਂਜੀ,
ਹੂੰ
ਹੈਂ
ਆ ਆ ਆ
ਜਮੀ ਜਮੀ ਇਹ ਖਾਂਦਾ ਜੀ ਜੀ ਜਮੀ।
ਮਿਰਚ ਕੱਟ ਕੇ ਦੋ ਮਿਰਚ।
ਮਿਰਚ ਹਟ ਗਈ ਹੈ ਨਹੀਂ, ਉਹਦੇ ਵਿੱਚ ਲਾ ਕੇ ਨਾ ਚਿੱਟੇ ਜਿਹੇ ਉਹਦੇ ਵਿੱਚ ਲਾ ਕੇ ਖਾ, ਮਿਰਚ ਨਹੀਂ ਲੱਗਦੀ ਫਿਰ। ਆਏ ਹਾਏ, ਸਵਾਦ ਆਇਆ ਪਿਆ ਆ। ਆਏ ਹਾਏ ਹਾਏ ਹਾਏ।
ਆ ਚੱਲ ਲੱਗੀ ਆ।
ਕਿਆ ਕਰਕੇ ਖਾਂਦੀ ਤੂੰ?
ਮਿਰਚ ਕੱਟ ਕੇ ਖਾਂਦੇ ਆ।
ਨਿਊਡਲ ਕੱਢ ਕੇ ਖਾਂਦੀ ਆ? ਝੂਠ।
ਨਹੀਂ, ਮੈਂ ਲਿਊਟਾ ਕੱਟ ਕੇ ਖਾਂਦੀ ਹੁੰਦੀ ਸੀ।
ਹਾਂ, ਕੱਢ ਕੇ ਦੇ ਦੇ ਨਿਊਡਲ ਯਾਰ ਇਹਨੂੰ। ਹੈਂ,
ਉਹ ਕੱਟ ਕੇ
ਕੱਢ ਲੂੰਗੇ। ਉਹ ਗਮ ਹੈ, ਇੰਨਾ ਵੀ ਗਰਮ ਨਹੀਂ ਜਿੰਨਾ ਤੂੰ ਦੱਸਦੀ ਐ। ਹੂੰ
ਹੱਥ ਛੱਡ ਕੇ ਤੇ ਤੇ ਕੱਟ।
ਨਹੀਂ ਜਲਦੇ, ਖਾ ਲੈ। ਚੱਲ ਵੀ ਕਰਨਾ। ਪਹੁੰਚ ਗਏ ਆਪਾਂ ਹੁਣ ਮੰਡੀ ਦੇ ਵਿੱਚ। ਵਾਹਿਗੁਰੂ ਭਲਾ ਕਰੇ। ਚਾਲੀ ਰੁਪਈਏ ਕਿਲੋ ਘੀਆ, ਲਾਲ ਟਮਾਟਰ। ਉਹ ਕਿਆ ਰੇਟ ਲਾਇਆ? ਛਿਆਲੀ ਰੁਪਏ ਕਿਲੋ ਹਨਾ? ਠੀਕ ਆ,
ਮੂਲੀ, ਸਵੇਰੇ ਮੂਲੀ ਦੇ ਪਰੌਂਠੇ ਖਾਉਂਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੂਲੀ ਦੇ ਪਰੌਂਠੇ ਵੀ ਖਿਲਾਵਾਂਗੇ ਤੈਨੂੰ, ਟੈਨਸ਼ਨ ਨਾ ਲੈ ਤੂੰ। ਹੋਰ ਚੱਲ ਅੱਗੇ ਹਲ।
ਸ਼ਿਮਲਾ ਮਿਰਚ ਆ ਗਈ।
ਕਿੱਦਾਂ? ਪੰਜਾਹ ਰੁਪਏ ਕਿਲੋ, ਠੀਕ ਆ।
ਸ਼ਿਮਲਾ ਮਿਰਚ।
ਸ਼ਿਮਲਾ ਮਿਰਚ ਦਾ ਕਿਆ ਰੇਟ ਆ? ਸੱਠ ਰੁਪਈਏ। ਚਲੋ ਵੀ ਚਲੋ।
ਤਿੰਨ ਕਿਲੋ ਸੌ ਦੇ, ਹੈਂ। ਚਲ ਕੋਈ ਨਹੀਂ, ਇਹ ਵੀ ਲੈਂਦੇ ਆ। ਉਹ ਤਾਂ ਫੋਨ ਘਰਾਂ ਵੀ ਪਤਾ ਕਰਨਾ ਤਾਂ ਵੀ ਉਹ ਖਤਮ ਹੋ ਗਿਆ ਕਿੱਦਾਂ।
ਉਹ ਪਈ ਹੋਈ ਉਹ ਪਈ ਸਾਹਮਣੇ ਹੋਰ।
ਅੰਬ ਦਾ ਚਲੋ ਅਨਾਰ ਲੈ ਲੈਂਦੇ ਮੇਰੇ ਪੁੱਤ ਨੂੰ, ਕੋਈ ਲੈ ਲੈਂਦੇ ਆਪਾਂ, ਅਨਾਰ ਵੀ ਲੈ ਲੈਂਦੇ ਆਪਾਂ, ਲੈ ਲਾਂਗੇ ਲੈ ਲਾਂਗੇ ਲੈ ਲਾਂਗੇ।
ਦੇ ਦੋ ਦੇ ਦੋ
ਪੂਰਾ ਫੜ।
ਉਹ ਕਟਿਆ ਰੇਟ ਰੂਟ ਪਿਆਜ਼ ਆਲੂ ਦਾ ਵੱਧ ਗਿਆ, ਕਿੰਨੇ ਕਿੰਨੇ ਦਾ ਹੋ ਗਿਆ ਹੁਣ? ਅਭੀ ਚਾਰ ਚਾਰ ਹੈ। ਠੀਕ ਆ।
ਇਹ
ਕਿਆ ਹਾਲ ਆ ਜੀ, ਠੀਕ ਹੋ? ਲਓ ਇੱਥੇ ਫਰੂਟ ਸਜਾਤੇ ਨੇ। ਕਿੱਦਾਂ ਕਿੱਦਾਂ ਲਾਇਆ ਬਾਬੇ ਆਹ ਸਮਾਨ?
ਬਾਬੂ ਮਾਂ
ਇੱਕ ਸੌ ਵੀਹ ਰੁਪਏ ਕੇਜੀ ਹੈ ਨਾ ਇਹ, ਢਾਈ ਸੌ ਰੁਪਏ ਕਿਲੋ। ਠੀਕ ਆ। ਉਹ ਸੇਬ ਉਹ ਵੀ ਢਾਈ ਸੌ ਦੇ ਕਰੀਬ ਹੋਣੇ ਨਾ, ਦੋ ਸੌ ਅੱਸੀ ਰੁਪਏ ਕਿਲੋ ਜੀ। ਦੇਖੋ ਜੀ ਹੁਣ ਤੁਹਾਡੇ ਸਾਹਮਣੇ ਹੈ ਸੇਬ ਹੋ ਗਏ ਵਾ ਦੋ ਦੋ ਸੌ ਦੇ ਉੱਪਰ। ਅੱਛਾ ਮਾਲ ਹੋਰ ਹੈ। ਨਹੀਂ ਪੁੱਤ, ਨਹੀਂ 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 ਨਹੀਂ, ਖਾਣਾ ਆਲੂ ਖਰਦਾ ਸੱਚੀ ਹੋ? ਚੱਕ ਲੈ ਫਿਰ ਇੱਕ,
ਆਂਦੀ ਵੀ ਆ।
ਚੱਲ ਬਸ ਖਾ ਕੇ ਦੇਖ ਪਹਿਲਾਂ, ਠੀਕ ਹੈ ਫਿਰ ਤਾਂ ਲੈਣਾ ਆਪਾਂ ਨੇ। ਮਿੱਠਾ ਹੈ?
ਅਰੇ ਅਰੇ ਖਾਦਾ ਹੈ ਨਹੀਂ।
ਟੇਸਟ ਲੱਤਾ ਵੀ ਨਹੀਂ ਹੈਗਾ।
ਨਹੀਂ।
ਦੇਖ
ਦੇ ਦੇ ਖਾ ਕੇ ਮਿੱਠੇ ਪਾ ਦੇ ਯਾਰ ਬਾਬੇ ਕਿਲੋ, ਦੇਖ ਕੇ ਪਾ ਲਾ ਮਾੜਾ ਜਿਹਾ ਸਵਾਰ ਕੇ ਪਾ ਪਾ ਲੈਂਦੇ ਇੱਕ ਮਿੰਟ ਰੁਕ ਜਾ।
ਉਹ ਵੀ ਚਾਹ ਦਿੰਦੇ। ਪਾਪਾ ਵੀ ਨਾ ਦਿੰਦੇ।
ਹੂੰ ਦੇ ਇਹਨੂੰ ਆ।
ਹਾਂ, ਉਹ ਵੀ ਚਾਹ ਦਿੰਦੇ।
ਹੂੰ ਹਾਂ ਪੁੱਤ ਉਹ ਵੀ ਲੈ ਲੂੰਗਾ, ਕੋਈ ਗੱਲ ਨਹੀਂ।
ਮੈਂ ਉਹ ਵੀ ਜਾਣ ਦਿੰਦੇ।
ਫਿਰ ਰੁਕ ਜਾ ਇੱਕ ਮਿੰਟ ਹਾਲ ਆ ਪਾਉਣਾ, ਤੈਨੂੰ ਪਤਾ ਕਿਹੜਾ ਪਾਉਣਾ, ਰੁਕ ਜਾ। ਹਾਈ ਸ਼ਾਬਾਸ਼, ਚੱਲ ਪਾ ਲਾ ਫਿਰ ਤਾਂ ਕੋਈ ਗੱਲ ਨਹੀਂ। ਕਰ ਕਰਨ ਬਚਾ ਕੇ ਬਚਾ ਕੇ ਦੇਖ ਕੇ ਮੜ ਜਾ ਕੇ ਨਾ ਫੁੱਟਿਆ ਹੋਇਆ ਨਾ ਹੋਵੇ।
ਦੇਖੋ ਲੋ।
ਹੂੰ ਹਾਂ ਹੂੰ
ਹਾਂ,
ਬਾ ਹੋ ਗਿਆ ਹੁਣ। ਹਾਂ ਦੇਖ ਲੈ ਬਸ ਜਿਹੜਾ ਕੈੜਾ ਜਿਹਾ ਥੋੜਾ ਜਿਹਾ ਲੈ ਦੇਖੀ ਤਾਂ ਹੋ ਗਿਆ ਹੋਣਾ ਕਿਲੋ ਕੁ ਯਾਰ, ਥੋੜਾ ਜਿਹਾ ਘੱਟ ਆ ਨਾ, ਹਲ ਵੀ ਘੱਟ ਆ।
ਇੱਕ ਹੋਰ ਰੱਖਣਾ।
ਹੂੰ।
ਕਿੰਨੇ ਪੈਸੇ ਦੇ ਦੇਵਾਂ? ਠੀਕ ਆ। ਸ਼ੁਭਰੀ ਤੇ ਨਹੀਂ ਰੱਜਦੀ ਸਾਡੀ। ਆ ਮੈਂ ਕਦੇ ਕੁਲਫੀ ਲੈਣੀ ਆ, ਕਦੇ ਕੁਛ ਲੈਣਾ, ਕਦੇ ਕੁਛ ਲੈਣਾ। ਪੰਗਾ ਹੀ ਲੈ ਲਿਆ ਮੈਂ। ਆ ਪਨੀਰ ਲੈ ਲਿਆ ਜੀ ਦੋ ਕਿਲੋ ਆਪਾਂ ਨੇ।
ਪਲੀਜ਼ ਦੇ ਦੋ।
ਇਹ ਹੈਗਾ ਜੀ ਤਿੰਨ ਸੌ ਰੁਪਈਏ ਕਿਲੋ ਬੈਠਿਆ ਜੀ। ਉਹ ਜਿਹੜੇ ਬੰਦੇ ਕੋਲ ਜਾਂਦੇ ਆ ਜੀ ਅੱਗੇ ਵੀ ਅਸੀਂ, ਉਹ ਥੋੜ੍ਹਾ ਜਿਹਾ ਕਰਾਈ ਚੱਲਦਾ ਉਹ ਵੀਹ ਤੀਹ ਰੁਪਈਏ। ਚੱਲ ਹੁਣ ਇਹੋ ਜਿਹੀ ਧੁੱਪ ਦੇ ਵਿੱਚ ਇੱਧਰ ਉੱਧਰ ਜਾਣਾ, ਫਿਰ ਤੁਹਾਨੂੰ ਪਤਾ।
ਨਹੀਂ ਖਾਣ ਨੂੰ।
ਖਾਣ ਨੂੰ ਦਿੰਦੇ ਤੈਨੂੰ, ਗੱਡੀ 'ਚ ਦੇ ਦੂੰਗਾ ਜਾ ਕੇ ਮੇਰੇ ਪੁੱਤ ਨੂੰ, ਜਿੰਨਾ ਮਰਜ਼ੀ ਖਾ ਲਈ, ਠੀਕ ਹੈ ਨਾ? ਹੁਣ ਗੱਡੀ ਦੀ ਚਾਬੀ ਤੇਰੇ ਕੋਲ ਕਰਨ ਹੈਗੀ ਆ। ਮੈਂ ਲੱਗਿਆ ਅੰਬ ਪਵਾਉਣ, ਠੀਕ ਆ? ਆ ਫੜ ਲਾ ਉਂਗਲੀ, ਆ ਜਾ ਪੁੱਤ ਮੇਰਾ।
ਪਾਪਾ
ਆਪਾਂ ਅੰਬ ਪਵਾਈਏ ਚੱਲ ਕੇ। ਅੰਬ ਕਰੇ ਆ ਜੀ ਵਿੱਚ ਨੂੰ ਸੌ ਦੇ ਤਿੰਨ ਕਿਲੋ ਵੀ ਆ, ਢਾਈ ਕਿਲੋ ਵੀ ਆ, ਦੋ ਕਿਲੋ ਵੀ ਹੈਗੇ ਆ।
ਪਾਪਾ ਮੈਂ ਨਾਲ ਖਾਣਾ।
ਅਨਾਰ ਨਹੀਂ ਪੁੱਤ ਲੈਣੇ ਹੈਗੇ, ਅਨਾਰ ਗੰਦੇ ਹੁੰਦੇ ਆ, ਉਹਨਾਂ 'ਚ ਮਾਊ ਹੁੰਦਾ ਅਨਾਰਾਂ 'ਚ। ਕਿਆ ਕਿਆ ਸਮਝਾਈ ਜਾਵਾਂ ਮੈਨੂੰ।
ਨਾਲ ਦੇ ਦੋ।
ਹਲ ਘਰ ਲੈ ਜਾ ਕੇ ਆਹ ਉਦਣ ਦੇ ਆ ਰੱਖੇ ਵੇ ਆ, ਉਹ ਨਹੀਂ ਹਲ ਵਰਤ ਯੂਜ਼ ਕੀਤੇ ਹੈਗੇ, ਖਾਦੇ ਪੀਤੇ। ਹੈਂ,
ਪਲੀਜ਼ ਮੈਨੂੰ ਨਾਲ ਮੰਗਾ ਲਓ।
ਤੈਨੂੰ ਮੈਂ ਚੀਜ਼ੀ ਹੋਰ ਖੜਾਉਂਦਾ ਖੜਤਾ ਜਹਾ।
ਪਲੀਜ਼ ਨਾਲ।
ਅਨਾਰ ਲੈਂਦੇ ਫਿਰ, ਚੱਲ ਕੋਈ ਨਹੀਂ, ਪਹਿਲਾਂ ਅੰਬ ਲੈ ਉਹ ਲੈਂਦੇ ਆ। ਚੌੜ ਕਰਦੀ ਆ ਤੂੰ ਹੁਣ।
ਚਲੋ।
ਤੂੰ ਐਂ ਕਰ, ਗੱਲ ਸੁਣ ਸ਼ੁਭਰੀਤ, ਸਾਈਡ ਪਰ ਪੁੱਤ, ਸਾਈਡ ਤੇ, ਸਾਈਡ ਤੇ ਆ ਜਾ, ਉਰੇ ਆ ਜਾ, ਆ ਜਾ, ਆ ਜਾ, ਆ ਜਾ। ਲੋ ਪਹੁੰਚ ਗਏ ਅਸੀਂ ਅੰਬਾਂ ਵਾਲਿਆਂ ਕੋਲ। ਰੁਕ ਜਾ, ਰੁਕ ਜਾ।
ਫੈਲਾ ਕੇ ਲਗਾ ਦੋ। ਕਿੰਨੇ ਬਾਤ ਭਾਈ?
ਬਸ ਉਹੀ ਪਾ ਦੇ ਦੋ ਸੌ ਰੁਪਈਏ ਦੇ ਸੱਤ ਕਿਲੋ, ਪਰ ਪਾਈ ਮਾੜਾ ਦੇਖ, ਮੈਂ ਜਾ ਕੇ ਖਾਣੇ ਆ ਨਾ, ਮੈਂ ਗਾਲਾਂ ਨਾ ਕੱਢਾਂ ਤੈਨੂੰ, ਦੇਖ ਲਾ।
ਟੈਨਸ਼ਨ ਹੈ ਮੇਰੇ ਮੇਰੇ ਛੱਡ ਦੋ ਗੱਲ ਭਾਈ।
ਹਾਂ, ਮੈਂ ਪਹਿਲਾਂ ਵੀ ਦਿੱਤੇ ਹੀ ਲੈ ਕੇ ਜਾਂਦਾ, ਪਤਾ ਨਾ ਤੈਨੂੰ?
ਹਾਂ, ਮੈਨੂੰ ਪਤਾ, ਛੋਟਾ ਬੜਾ ਵੇਚੂੰਗਾ ਮੈਂ, ਖਰਾਬ ਨਹੀਂ ਹੋਊਗਾ।
ਹਾਂ, ਨਾ ਨਾ ਖਰਾਬ ਨਹੀਂ ਦੇਣਾ।
ਬਣਾ ਰਹੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਆਹ ਰੱਖੇ ਵੇ ਵਧੀਆ ਵਧੀਆ ਤਾਂ ਮੂਹਰਲੇ ਪਾਸੇ ਮੋਟੇ ਮੋਟੇ ਜਿਹੇ ਮੂਹਰੇ ਮੂਹਰੇ ਰੱਖੇ ਵੇ ਤਾਂ ਵਧੀਆ ਵਧੀਆ।
ਸਾਰੇ ਪਾਉਂਗਾ, ਸਾਰੇ ਪਾਉਂਗਾ ਭਾਈ ਜੀ ਮੈਂ। ਮੈਂ ਦੋ ਕਿਲੋ ਵੇਚਦੇ, ਉਦੋਂ ਵੀ ਛੋਟਾ ਬੜਾ ਸਾਰਾ ਹੁੰਦਾ।
ਹਾਂ, ਹੂੰ ਆਇਆ ਬਸ ਸਾਈਡ ਹੋ ਜਾ ਓਏ। ਕਿੰਨੇ ਹੋ ਗਏ ਹੁਣ ਇਹ?
ਸਾਢੇ ਤਿੰਨ ਕਿਲੋ ਪਾ
ਹਾਂ,
ਸਾਢੇ ਤਿੰਨ ਤਿੰਨ ਕਿਲੋ ਕਰ
ਸਾਢੇ ਤਿੰਨ ਕਿਲੋ। ਹਾਂ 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 ਹਾਂ, ਲਓ ਵੀਰੋ ਜੀ, ਸਾਢੇ ਤਿੰਨ ਤਿੰਨ ਕਿਲੋ ਹੋ ਜਾਊਗਾ। ਠੀਕ ਆ, ਦੋ ਜਗ੍ਹਾ।
ਦੇ ਦੇ ਭਾਜੀ। ਇਹ ਸੇਠ ਪੈ ਦੀ ਹੈ, ਘਾਟੇ 'ਚ ਜਾ ਰਹੀ ਕੰਪਨੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇਹ ਕੰਪਨੀ ਘਾਟੇ ਜਾ ਰਹੀ ਭਾਜੀ ਇਹ।
ਕੰਪਨੀ ਘਾਟੇ 'ਚ ਆ? ਚਲ ਕੰਪਨੀਆਂ ਵਾਧੇ, ਕਦੇ ਵਾਧੇ 'ਚ ਕਦੇ ਘਾਟੇ 'ਚ। ਆਓ ਦੇਖਣਾ, ਨਿਬੇੜ ਕੇ ਵੀ ਪਰੇ ਹੋ ਗਿਆ। ਉਹ ਕਹਿੰਦਾ ਘਰ ਨੂੰ ਚੱਲਿਆ ਮੈਂ ਤਾਂ, ਤੂੰ ਵੀ ਜਾ ਛੇਤੀ ਦੇ ਕੇ ਘਰ ਨੂੰ।
ਤਾਂ ਹੀ ਤੁਹਾਨੂੰ ਦੇਣ ਲੱਗਿਆ ਮੈਂ।
ਹਾਂ,
ਪਾਪਾ ਦੇਖਿਓ, ਮੈਂ ਫੜੇ ਹੋਏ ਤੇ ਦੋਨੇ, ਮੈਨੂੰ ਲੱਗਿਆ ਇੱਕ ਲਿਫਾਫਾ, ਮੈਂ ਖੋਲਿਆ, ਮੈਨੂੰ ਟੈਨਸ਼ਨ ਪੈ ਗਈ, ਲਿਫਾਫਾ ਫਟ ਗਿਆ।
ਹੂੰ, ਅੱਛਾ ਅੱਛਾ, ਖਰਾਬ ਨਾ ਦੇਈਂ ਬਸ ਵੀਰ ਬਣ ਕੇ।
ਦੇਖੋ ਭਾਜੀ, ਇਹ ਖਰਾਬ ਹੈਗਾ ਤਾਂ ਮੈਂ ਕੱਢਦਾ ਮੈਂ।
ਉਹ ਚੱਲ ਇੱਕ ਅੱਧਾ ਦਾਣੇ ਦਾ ਤਾਂ ਚੱਲ ਜੂ।
ਨਹੀਂ, ਇੱਕ ਅੱਧਾ ਵੀ ਨਹੀਂ ਪਾਣਾ ਹੈਗਾ।
ਅੱਛਾ,
ਤੁਸੀਂ ਗਾਲਾਂ ਕੱਢਣੀਆਂ, ਮੈਨੂੰ ਕਿਆ ਫਾਇਦਾ?
ਨਾਲੇ ਔਨ ਰਿਕਾਰਡ ਹੈ, ਔਨ ਰਿਕਾਰਡ ਆ, ਔਨ ਰਿਕਾਰਡ।
ਕਾਟੋ ਨਾਲ ਨਾ ਕਾਟੋ।
ਅੱਛਾ।
ਅੱਛਾ, ਹਾਂ, ਲਓ ਜੀ, ਅੰਬ ਫਲਾਣਾ ਢਿਮਕਾ ਅਮਕਾ, ਨਾਲੇ ਉਹ ਕੈਲਸ਼ੀਅਮ ਵੀ ਲਿਆ ਵੀ ਕਿਵੇਂ ਮੈਂ ਇਸ ਵਾਸਤੇ ਗੈਮ ਵਾਸਤੇ।
ਇੱਕ ਚੀਜ਼ ਹੋਰ ਮੰਗਾਈ ਤੀ ਅਸੀਂ।
ਕਿਆ ਕਰਦਾ? ਕਿਆ?
ਬੱਲੇ।
ਬਾਜ਼ਾਰ 'ਚ ਨਹੀਂ ਗਏ ਤੁਸੀਂ?
ਨਾ। ਕਿਆ?
ਕਰਨ ਯਾਦ ਕਰ, ਤੇ ਤੋਂ ਮੰਗਾਇਆ ਤਾਂ ਮੈਂ।
ਮਿਲਿਆ ਨਹੀਂ ਉਹ।
ਗਿਆ ਹੀ ਨਹੀਂ ਹੋਏ ਨਹੀਂ ਸਕਦਾ, ਹੋਏ ਨਹੀਂ ਸਕਦਾ।
ਪੁੱਛੋ।
ਕਿਆ ਚੀਜ਼ ਆ?
ਆ ਪਾਪਾ।
ਆ ਜੀ, ਮੈਂ ਕਟਹਲ ਲਿਆਂਦਾ, ਕਟਹਲ। ਹਾਂ, ਕਟਹਲ ਹੈ ਆ।
ਨਾ ਨਾ, ਉਹ ਪਤੀਸੇ ਵਾਲੀ ਬਰਫੀ ਪਤਾ ਨੀ ਕਿਹੜੀ
ਬਿਸਕਟ ਦੇ।
ਉਹ ਉਧਰ ਨਹੀਂ ਗਏ। ਹਾਂ, ਪਤੀ ਫਿਰ ਮੈਂ ਮੈਂ ਪਹਿਲਾਂ ਪੁੱਛਿਆ ਫੋਨ ਕਰਕੇ ਵੀ ਮੈਨੂੰ ਨਿਆਣਿਆਂ ਨੇ ਸਾਰਾ ਕੁਝ ਭੁਲਾਤਾ।
ਕਰਿਆ ਫੋਨ ਬਾਈ ਨੇ।
ਆਰੇ ਪਾਪਾ ਆਨੇ
ਹਾਂ।
ਜਾਦੀ ਜੀ ਨੂੰ ਫੋਨ ਆਇਆ ਕਰਦਾ ਬਾਹਰੋਂ।
ਵਾਲੇ ਚਾਚਾ ਨੇ।
ਮੇਰਾ ਕਿਆ ਕਸੂਰ ਆ?
ਪਾਣਾ ਸੁਣੋ, ਸਾਰਾ ਕੁਝ ਚੀਰਿਆ ਪਿਆ, ਪੀਸਿਆ ਵੀ ਪਿਆ, ਕੱਟਿਆ ਪਿਆ।
ਹੂੰ ਹਾਂ।
ਮੈਂ ਚੱਲੀ ਧਾਰਾਂ ਚੋਣ, ਤੜਕਾ ਲਾ ਲਓ।
ਹੂੰ।
ਕਰਨਵੀਰ ਨੂੰ ਪੁੱਛ ਲਓ ਵੀ ਸਕੂਲ ਦਾ ਕੰਮ ਮਿਲਿਆ ਕਿ ਨਹੀਂ ਮਿਲਿਆ।
ਬਸ।
ਹੁਣ ਮੈਂ ਤੁਹਾਡੇ ਤੇ ਛੱਡਤਾ ਕਰਨਵੀਰ।
ਇਹ ਤੜਕਾ ਵੀ ਲਾਊਗਾ ਆਪਣੇ ਨਾਲ, ਰਾਸ਼ਨ ਪਾਣੀ ਵੀ ਬਣਾਊਗਾ। ਇਹਦਾ ਖੇਲਣਾ ਕੈਂਸਲ ਆ। ਚਲੋ ਪਹਿਲਾਂ ਗੈਂ ਚੋ ਆ ਜਾ, ਗੈਂ ਚੋ ਆ ਜਾ।
ਆ ਬਈ ਗਾਏ ਹਲੇ ਨਾ ਚਵਾਈ ਹੋਈ ਤੇ
ਜਾਣਾ ਪਾਪਾ।
ਹਾਂ।
ਦੁੱਧ ਬਹੁਤ ਚੜਾਉਂਦੀ ਆ ਗਾਂ।
ਨਹੀਂ, ਭਾਵੇਂ ਨ- ਬਸ ਚ- ਸੁਖਵੀਰ, ਇੱਕ ਗੱਲ ਸੁਣ ਲੈ, ਚੜਾ ਲੈਣ ਦੇ, ਰੋਜ਼ ਕਿਲੋ ਖਰਾਬ ਕਰ ਦੇਵੇ,
ਉਹ ਨਿਆਣਾ ਹੌਲੀ ਬਾਅਦ ਵਿੱਚ ਲਾਸਟ ਚ ਛੱਡੋ ਉਹਨੂੰ।
ਨਾ
ਬਸ ਸਿਖਾਉਣਾ।
ਚੱਲ ਫੇਰ ਠੀਕ ਆ, ਜਾ
ਆ ਜਾ।
ਹਾਂ, ਸਿਖਾਉਣਾ ਬਸ, ਗੱਲ ਤਾਂ ਇਹ।
ਕੋਈ ਨਹੀਂ ਲੜਦਾ। ਫੇਰ ਠੀਕ ਆ, ਫੇਰ ਖਰਾਬ ਕਰ ਦੂ।
ਹੂੰ।
ਫਾਰਮ ਪਾ ਦੇਣਾ ਤੈਨੂੰ ਗੈਂ ਦਾ, ਨਾਲ ਮੁਰਗੀਆਂ ਦਾ ਪਾਤਾ।
ਬਸ।
ਜਦ ਤੈਨੂੰ ਆਪ ਕੰਮ ਆਉਂਦਾ ਹੋਊਗਾ ਤਾਂ ਬੰਦਾ ਕਾਮਯਾਬ ਹੁੰਦਾ, ਉਹਦੇ ਚ ਨਹੀਂ ਨਹੀਂ ਹੁੰਦਾ।
ਬਿਲਕੁਲ ਸਹੀ ਗੱਲ ਹੈ।
ਜਦ ਤੱਕ ਨੇ ਮਸ਼ੀਨ ਲੈ ਲੈਣੀ ਉਹਨਾਂ ਨੂੰ ਚੋਣ ਨੂੰ।
ਬਸ ਕੁਛ ਵੀ ਹੈ, ਹੱਥੀਂ ਕੰਮ ਕਰਨਾ ਤਾਂ ਸਿੱਖੋ ਪਹਿਲਾਂ, ਮਸ਼ੀਨੀ ਦਾ ਬਾਅਦ ਚ ਹੋਊਗਾ।
ਚਲੋ।
ਹੁਣ ਧਾਰਾਂ ਨਹੀਂ
ਹੁਣ ਮੈਨੂੰ ਡਰਾਈਵਿੰਗ ਕਰਨੀ ਆਉਂਦੀ।
ਲੈ ਜਾ ਸੰਦੀਪ ਨੂੰ।
ਐ ਅੱਜ ਵਿੱਕੀ ਤੋਂ ਧਾਰਾਂ ਚਵਾਉਣੀ ਆ ਮੈਂ।
ਮੈਂ ਚੋਈ ਨਹੀਂ ਕਦੇ, ਨਾ ਮੈਂ ਚੋਣੀ ਆ।
ਹਾਂ, ਹੁਣ ਚੋਣੀਆਂ ਸਿੱਖ ਤੂੰ ਵੀ।
ਮੈਨੂੰ ਕਾ ਲੋੜ ਆ, ਮੇਰੀ ਤਾਂ ਉਮਰ ਲੰਘ ਗਈ।
ਰਲ ਮਿਲ ਕੇ ਕਰਾਂਗੇ, ਚੱਲ ਚੱਲ।
ਆਪਣੀ ਤਾਂ ਉਮਰ ਲੰਘ ਗਈ।
ਲੰਘੀ ਨਹੀਂ ਹਲੇ।
ਆਪਾਂ ਚਾਹ ਨਹੀਂ ਪੀਂਦੇ, ਆਪਾਂ ਨੇ ਕੋਈ ਐਬ ਲਾਇਆ ਨਹੀਂ, ਦੁੱਧ ਦੀ ਲੋੜ ਹੀ ਨਹੀਂ ਮੈਨੂੰ ਤਾਂ।
ਲੰਗ ਉਹ ਉਹ ਵੀ ਨਹੀਂ ਪੀਂਦਾ ਚਾਹ।
ਮੈਂ ਫੇਰ ਵੀ ਦੋ ਘੰਟੇ ਲਾ ਤੇ ਕੱਖ ਵੱਢ ਲਿਆ, ਚੁੱਕ ਕੇ ਡੰਗਰਾਂ ਨੂੰ ਪਾ ਤੇ।
ਇਹ ਵਿੱਕੀ ਸਿਖਾ ਵਿੱਕੀ ਨੂੰ, ਵਿੱਕੀ ਸਿਖਾ।
ਚਾਹ ਤਾਂ ਮੈਂ ਵੀ ਨਹੀਂ ਪੀਂਦਾ।
ਚਲੋ ਜੀ, ਅਗਲੇ ਬਲੌਗ 'ਚ ਮਿਲਦੇ ਹਾਂ।
ਆਇਆ ਵੀ ਧਾਰਾਂ ਚੋਈ ਆਪਾਂ ਤਾਂ।
ਪ੍ਰਮਾਤਮਾ ਸਾਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂ,
ਚੱਲ ਬਈ।
ਕੀ ਸਾਡਾ ਵੀ ਧਾਰਾ ਚੋਊਗਾ, ਆਓ ਚੱਲੀਏ ਥੱਲੇ ਨੂੰ।
ਆ ਜਾ,
ਚਲੋ।
ਜਾਓ ਜੀ, ਜਾਓ।
ਦੇਖੋ ਕੌਣ ਚੋਦਾ।